ਮੁੱਖ ਮੰਤਰੀ Bhagwant Maan ਬੁਰੇ ਤਰੀਕੇ ਦੇ ਨਾਲ ਐਕਸਪੋਜ਼ ਹੋ ਗਏ ਆ ਔਰ ਸਰਕਾਰ ਦੇ ਭਾਂਡੇ ਵਿਕ ਚੁੱਕੇ ਆ। ਮੁੱਖ ਮੰਤਰੀ Bhagwant Maan ਇਹ ਗੱਲਾਂ ਕਹਿੰਦੇ ਸੀ ਕਿ ਭਾਈ ਸਾਡੇ ਕੋਲੇ ਪੈਸਾ ਬੜਾ, ਪੈਸੇ ਦੀ ਕੋਈ ਕਮੀ ਨਹੀਂ ਹੈ, ਸਰਕਾਰ ਦੀ ਆਮਦਨ ਜਿਹੜੀ ਆ ਉਹ ਵਧੀ ਹੈ। ਪਿਛਲੇ ਦਿਨੀ ਜਿੱਥੇ ਲੋਕਾਂ ਦੇ ਉੱਪਰ ਨਜਾਇਜ਼ ਬੋਝ ਪਾਇਆ ਗਿਆ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾ ਕੇ, ਬਿਜਲੀ ਮਹਿੰਗੀ ਕਰਕੇ, ਕਿਰਾਇਆ ਮਹਿੰਗੇ ਕਰਕੇ, ਕੁਝ ਹੋਰ ਜਿਹੜੇ ਉਹ ਟੈਕਸ ਲਗਾ ਕੇ ਜਿੱਥੇ ਪੰਜਾਬੀਆਂ ਦੇ ਧੌਣ ਤੇ ਗੋਡਾ ਰੱਖਿਆ ਗਿਆ, ਨਜਾਇਜ਼ ਵਸੂਲੀ ਇੱਕ ਤਰੀਕੇ ਦੀ। ਔਰ ਅੱਜ ਇਹ ਵੀ ਗੱਲ ਪਤਾ ਲੱਗੀ ਹੈ ਕਿ ਜਿਹੜਾ ਕਰਜ਼ਾ ਪੰਜਾਬ ਸਰਕਾਰ ਦੇ ਵੱਲੋਂ ਵਾਰ-ਵਾਰ ਚੁੱਕਿਆ ਜਾ ਰਿਹਾ, ਉਹ ਹੁਣ ਕਰਜ਼ਾ ਹੱਦਬੰਦੀ ਵਧਾਉਣ ਦੀ ਜਿਹੜੇ ਲੋੜ ਪੈ ਗਈ ਪੰਜਾਬ ਸਰਕਾਰ ਨੂੰ, ਔਰ ਕੇਂਦਰੀ ਮੰਤਰਾਲੇ ਨੂੰ ਪੱਤਰ ਲਿਖਿਆ ਗਿਆ ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੀ ਜਿਹੜੀ ਕਰਜ਼ੇ ਦੀ ਲਿਮਟ ਹੈ ਉਹ ਵਧਾਈ ਜਾਵੇ। ਯਾਨੀ ਕਿ ਜਿਹੜਾ ਕਰਜ਼ਾ ਪਹਿਲਾਂ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੀ ਵੱਧ ਤੇਜ਼ੀ ਦੇ ਨਾਲ Bhagwant Maan ਸਰਕਾਰ ਚੁੱਕ ਰਹੀ ਸੀ, ਹੁਣ ਉਸ ਦੀ ਹੱਦ ਵੀ ਵਧਾਉਣ ਦੀ ਜਿਹੜੀ ਉਹ ਲੋੜ ਪੈ ਗਈ ਹੈ, ਕੇਂਦਰੀ ਵਿੱਤ ਮੰਤਰਾਲੇ ਨੂੰ ਲਿਖ ਦਿੱਤੀ। ਔਰ ਪਿਛਲੇ ਦਿਨੀ ਜਿਹੜੀਆਂ ਤਨਖਾਹਾਂ ਵੀ ਨਹੀਂ ਦਿੱਤੀਆਂ ਜਾ ਰਹੀਆਂ ਸੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਹਿਲਾਂ ਹੀ ਕਿਹਾ ਸੀਗਾ, ਭੇਡਾਂ ਮੰਨਦੀਆਂ ਨਹੀਂ ਸੀ ਕਿ ਇਹ ਗੱਲਾਂ ਹੋਣੀਆਂ ਨਹੀਂ, ਔਰ ਪਿਛਲੇ ਦਿਨੀ ਵੀ ਤਨਖਾਹਾਂ ਦਿੱਤੀਆਂ ਨਹੀਂ ਗਈਆਂ। ਹੁਣ ਵੀ ਹੱਥ ਖੜੇ ਹੋ ਗਏ Bhagwant Maan ਸਰਕਾਰ ਦੇ ਕਿ ਸਟੇਟ ਅਗਲੇ ਹੁਣ 2.5-3 ਸਾਲ ਜਿਹੜੇ ਇਹਨਾਂ 2.5 ਸਾਲ ਜਿਹੜੇ ਰਹਿ ਗਏ ਆ, ਕੀ ਹੁਣ ਕਰਜ਼ੇ ਵਾਰ-ਵਾਰ ਚੁੱਕਣੇ ਪੈਣਗੇ, ਕੀ ਤਨਖਾਹਾਂ ਨਹੀਂ ਮਿਲਣਗੀਆਂ, ਕੀ ਹਾਲਾਤ ਜਿਹੜੇ ਆ ਸੂਬੇ ਦੇ ਹੋਣ ਜਾ ਰਹੇ ਆ, ਇਸ ਤੇ ਬਹੁਤ ਅਹਿਮ ਜਿਹੜੀ ਚਰਚਾ ਅੱਜ ਦੀ ਇਹ ਰਹਿਣ ਵਾਲੀ ਆ। ਔਰ ਦੂਜੇ ਪਾਸੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਇਹ ਜਿਹੜੇ ਵੱਡੇ ਵੱਡੇ ਦਾਅਵੇ ਦਮਗਜੇ ਜਿਹੜੇ ਹਰਿਆਣੇ ਦੇ ਵਿੱਚ ਮਾਰਦੇ ਸੀ ਸਰਕਾਰ ਬਣਾਉਣ ਦੇ, ਉਹ ਵੀ ਫਲੌਪ ਸਾਬਤ ਹੋ ਗਏ ਆ। ਹੁਣ 5 ਸੀਟਾਂ ਦੇਣ ਨੂੰ ਮੰਨੀ ਆ ਕਾਂਗਰਸ, ਤੇ ਉਧਰ ਰਾਘਵ ਚੱਢਾ ਹੁਣੀ ਹਲੇ ਵੀ ਝੂਠ ਮਾਰੀ ਜਾਂਦੇ ਆ, ਕੀ ਕੁਝ ਕਹਿੰਦੇ ਆ ਉੱਥੇ ਬਣੂਗੀ ਇਹਨਾਂ ਦਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ parminder singh dhindsa ਅਤੇ ਜਿਹੜੇ bibi jagir kaur ਨੇ, ਉਹਨਾਂ ਦੇ ਵੱਲੋਂ ਅਸਤੀਫੇ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚੋਂ ਜਿਹੜਾ ਇੱਕ ਪ੍ਰੈਜ਼ੀਡੀਅਮ ਬਣਾਈ ਗਈ ਸੀ ਉਹਦੇ ਵਿੱਚੋਂ ਦਿੱਤੇ ਗਏ। ਕਹਿੰਦੇ ਕਿ ਅਸੀਂ ਪੇਸ਼ ਹੋਣਾ ਅਕਾਲ ਤਖਤ ਸਾਹਿਬ ਤੇ, ਅਸਤੀਫੇ ਦੇ ਕੇ ਪੇਸ਼ ਹੋਣਾ। ਕੀ ਇਹਦੇ ਨਾਲ ਜਿਹੜਾ ਇੱਕ ਪ੍ਰੈਸ਼ਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਬਣਾਉਣ ਦੀ ਕੋਸ਼ਿਸ਼ ਹੈ ਕਿ ਲਓ ਜੀ ਅਸੀਂ ਜਿਹੜੇ ਉਹ ਪੇਸ਼ ਹੋਏ ਸੀ ਤਾਂ ਅਸੀਂ ਜਿਹੜੇ ਅਹੁਦੇ ਸੀ ਸਾਡੇ ਕੋਲੇ ਉਹ ਛੱਡ ਕੇ ਪੇਸ਼ ਹੋਏ ਸੀ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹਲੇ ਵੀ ਪ੍ਰਧਾਨਗੀ ਛੱਡੀ ਨਹੀਂ, ਕਿ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ Bhagwant Maan ਬੜੇ ਵੱਡੇ ਦਾਅਵੇ ਦਮਗਜੇ ਮਾਰਦੇ ਸੀਗੇ ਕਿ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਸਾਡੀਆਂ ਪਾਲਿਸੀਆਂ ਇੰਨੀਆਂ ਵਧੀਆ ਨੇ ਕਿ ਭਾਈ ਸਾਡੇ ਕੋਲੇ ਪੈਸਾ ਆ ਗਿਆ, ਆਮਦਨ ਜਿਹੜੀ ਆ ਸਾਡੀ ਸਰਕਾਰ ਦੀ ਵੱਧ ਗਈ ਹੈ ਔਰ ਪੈਸੇ ਦੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਕਹਿੰਦੇ ਵਿਰੋਧੀ ਐਵੇਂ ਹੀ ਸਾਨੂੰ ਕਹੀ ਜਾਂਦੇ ਆ ਕਿ ਇਹਨਾਂ ਤੋਂ ਸਰਕਾਰ ਚੱਲਣੀ ਨਹੀਂ, ਪੈਸੇ ਦੀ ਤਾਂ ਕਮੀ ਹੋਈ ਕੋਈ ਨਹੀਂ। ਔਰ ਹਾਲਾਂਕਿ ਜਿਹੜੇ ਇਹ ਪਾਲਿਸੀਆਂ ਗਿਣਾਉਂਦੇ ਹੁੰਦੇ ਸੀਗੇ, ਰੇਤੇ ਦੇ ਵਿੱਚੋਂ 20,000 ਕੱਢਾਂਗੇ, ਫਲਾਨਾ ਕੱਢਾਂਗੇ, ਉਹ 200-200 ਕਰੋੜ ਵੀ ਜਿਹੜਾ ਉਹ ਇਹਨਾਂ ਤੋਂ ਨਹੀਂ ਕੱਢਿਆ ਗਿਆ, ਉੱਥੇ ਵੀ ਬੁਰੇ ਤਰੀਕੇ ਦੇ ਨਾਲ ਐਕਸਪੋਜ਼ ਹੋਏ ਆ।
ਪਿਛਲੇ ਕੁਝ ਮਹੀਨਿਆਂ ਦੇ ਵਿੱਚ ਆਪਾਂ ਦੇਖਿਆ ਕਿ ਤਨਖਾਹਾਂ ਦੇਣੀਆਂ ਵੀ ਸਰਕਾਰ ਨੂੰ ਮੁਸ਼ਕਲ ਹੋ ਗਈਆਂ ਸੀਗੀਆਂ। ਕੁਝ ਭੇਡਾਂ ਜਿਹੜੀਆਂ ਉਹ ਮੰਨਦੀਆਂ ਨਹੀਂ ਸੀ ਕਿ ਇਹੋ ਜਿਹੇ ਹਾਲਾਤ ਨਹੀਂ ਹੈਗੇ, ਉਹ ਕੁਝ ਜਿਹੜੇ ਹੁੰਦੇ ਅੰਧ ਭਗਤ ਹੁੰਦੇ ਆ। ਚਲੋ ਇਹਨਾਂ ਦਾ ਆਪਾਂ ਕੀ ਕਹਿਣਾ, ਚਲੋ ਬਾਹਲੀ ਇੱਥੇ ਗੱਲ ਨਹੀਂ ਕਰਦੇ। ਪਰ ਇਹ ਗੱਲ ਜ਼ਰੂਰ ਹੈ ਕਿ ਹੁਣ ਇੱਕ ਪੱਤਰ ਜਿਹੜਾ ਲਿਖ ਦਿੱਤਾ ਗਿਆ ਕੇਂਦਰੀ ਮੰਤਰਾਲੇ ਨੂੰ, ਵਿੱਤ ਮੰਤਰਾਲੇ ਨੂੰ, ਕਿ ਭਾਈ ਪੰਜਾਬ ਦੀ ਜਿਹੜੀ ਕਰਜ਼ੇ ਦੀ ਲਿਮਟ ਆ ਨਾ, ਉਹ 10,000 ਕਰੋੜ ਤੱਕ ਦੀ ਹੋਰ ਵਧਾਈ ਜਾਵੇ। ਕਹਿੰਦੇ ਆ ਕਿ ਪਹਿਲਾਂ ਹੀ ਜਿਹੜੀ ਹੱਦ ਸੀਗੀ ਉਹ ਕਾਫੀ ਜ਼ਿਆਦਾ, ਮੇਰੇ ਖਿਆਲ 30,500 ਕਰੋੜ ਦੇ ਨੇੜੇ ਸੀਗੀ, ਔਰ ਉਸ ਤੋਂ ਬਾਅਦ ਘਟਾਈ ਵੀ ਗਈ, ਉਸ ਤੋਂ ਪਹਿਲਾਂ ਸੱਚ ਘਟਾਈ ਗਈ, ਘਟਾ ਕੇ 31,500 ਕਰੋੜ ਦੇ ਨੇੜੇ ਆ ਗਈ ਸੀ। ਅੰਕੜੇ ਤੁਸੀਂ ਦੱਸ ਦਿਓ ਦਰਸ਼ਕਾਂ ਨੂੰ। ਹੁਣ ਪਤਾ ਲੱਗਿਆ ਕਿ 10,000 ਕਰੋੜ ਹਰ ਸਾਲ ਜਿੰਨਾ ਕਰਜ਼ਾ ਮਿਲਦਾ ਉਹ ਤੋਂ ਉੱਪਰ ਕਰਜ਼ੇ ਦੀ 10,000 ਕਰੋੜ ਦੀ ਲਿਮਟ ਵਧਾਉਣ ਦੀ ਜਿਹੜੀ ਗੱਲ ਮੰਗ ਰੱਖੀ ਗਈ ਹੈ, ਕਿਵੇਂ ਦੇਖਦੇ ਹੋ? ਤਾਂ ਬੜੀ ਤੇਜ਼ੀ ਦੇ ਨਾਲ ਔਰ ਪਿਛਲੀਆਂ ਸਰਕਾਰਾਂ ਤੋਂ ਪਹਿਲਾਂ ਹੀ ਤੇਜ਼ੀ ਦੇ ਨਾਲ ਕਰਜ਼ਾ ਚੁੱਕਿਆ ਜਾ ਰਿਹਾ ਸੀ ਔਰ ਜ਼ਿਆਦਾ, ਔਰ ਇਹਦੇ ਨਾਲ ਤਾਂ ਐਕਸਪੋਜ਼ ਹੋ ਗਏ Bhagwant Maan. ਔਰ ਇਸ ਤਰੀਕੇ ਦੇ ਨਾਲ ਅਗਲੇ 2 ਸਾਲ ਚੱਲਣਗੇ ਕਿਵੇਂ? ਇਹ ਤਾਂ ਪੰਜਾਬ ਦਾ ਜਮਾਂ ਹੀ ਝੁੱਗਾ ਜੋੜ ਕਰ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਸੁਖਵਿੰਦਰ ਜੀ, ਜਿਹੜੇ ਇਸ ਵੇਲੇ ਪੰਜਾਬ ਦੇ ਵਿੱਤੀ ਹਾਲਾਤ ਬਣੇ ਆ, ਇਸ ਦਾ ਅੰਦਾਜ਼ਾ ਅੱਜ ਤੋਂ 2 ਮਹੀਨੇ ਪਹਿਲਾਂ ਮੀਟਿੰਗ ਜਿਹੜੀ Bhagwant Maan ਉਹਨਾਂ ਦੀ ਵਿੱਤ ਮੰਤਰਾਲੇ ਦੇ ਅਧਿਕਾਰੀਆਂ ਨਾਲ ਹੋਈ, ਉਦੋਂ ਤੋਂ ਪਤਾ ਲੱਗ ਗਿਆ ਸੀ ਕਿ ਪੰਜਾਬ ਦੇ ਵਿੱਚ ਅਗਲੇ ਦਿਨ ਕਿਹੋ ਜਿਹੇ ਹੋ ਸਕਦੇ। ਉਸ ਵਕਤ ਵਿੱਤ ਮੰਤਰਾਲੇ ਦੇ ਅਧਿਕਾਰੀਆਂ ਨੇ ਇਹ ਪੰਜਾਬ ਸਰਕਾਰ ਨੂੰ ਕਿਹਾ ਸੀ ਕਿ ਸਬਸਿਡੀਆਂ ਬੰਦ ਕਰ ਦਿੱਤੀਆਂ ਜਾਣ, ਨਹੀਂ ਤਾਂ ਸਤੰਬਰ ਮਹੀਨਾ ਇਕਨੋਮਿਕ ਕ੍ਰਾਈਸਿਸ ਦਾ ਹੋਊਗਾ ਤੇ ਸ਼ਾਇਦ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਨਾ ਦਿੱਤੀਆਂ ਜਾਣ। ਤਾਂ ਉਸ ਦਾ ਪ੍ਰਮਾਣ ਇਹ ਆ ਕਿ ਅੱਜ 9 ਤਰੀਕ ਹੋ ਗਈ ਹੈ, ਕਈਆਂ ਮਹਿਕਮੇ ਨੂੰ ਤਨਖਾਹਾਂ ਜਿਹੜੀਆਂ ਉਹ ਅਜੇ ਤੱਕ ਨਹੀਂ ਮਿਲੀਆਂ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਪੰਜਾਬ ਸਰਕਾਰ ਦੀ ਵਿੱਤੀ ਹਾਲਾਤ ਕੀ ਆ। ਇੱਕ ਪਾਸੇ ਕਿਰਾਏ ਵਧੇ, ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧੀਆਂ, ਬਿਜਲੀ ਦੇ ਬਿੱਲ ਜਿਹੜੇ ਆ ਉਹ ਵਧੇ, ਤਿੰਨ ਜਿਹੜਾ ਵਾਪਸ ਕੀਤੀ ਗਈ ਸਬਸਿਡੀ ਕੇ ਚੰਨੀ ਸਰਕਾਰ ਵੱਲੋਂ, ਸਭ ਕੁਝ ਪੰਜਾਬ ਸਰਕਾਰ ਦਾ, ਮੌਜੂਦਾ ਪੰਜਾਬ ਸਰਕਾਰ ਨੇ ਉਲਟ ਕੀਤਾ ਜੋ ਬੀਤੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਉਸ ਤੋਂ ਬਾਅਦ ਜਾ ਕੇ ਹੁਣ ਇਹ ਇੱਕ ਨਵੀਂ ਚੀਜ਼ ਜਿਹੜੀ ਸਾਹਮਣੇ ਆਈ ਹੈ। ਕੇਂਦਰ ਸਰਕਾਰ ਨੂੰ ਕੇਂਦਰ ਵਿੱਤ ਮੰਤਰਾਲੇ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਿਹੜਾ ਲਿਖਿਆ ਗਿਆ, ਜਿਹਦੇ ਵਿੱਚ ਕਰਜ਼ੇ ਦੀ ਜਿਹੜੀ ਹੱਦ ਆ 10,000 ਕਰੋੜ ਰੁਪਏ ਹੋਰ ਵਧਾਉਣ ਦੀ ਜਿਹੜੀ ਮੰਗ ਆ ਪੰਜਾਬ ਸਰਕਾਰ ਨੇ ਕੀਤੀ ਹੈ। ਦਰਸ਼ਕਾਂ ਨੂੰ ਮੈਂ ਅੰਕੜੇ ਥੋੜ੍ਹੇ ਜਿਹੇ ਜ਼ਰੂਰ ਦੱਸਾਂਗਾ। ਪਹਿਲਾਂ ਜਿਹੜੀ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਜਿਹੜਾ ਕਰਜ਼ੇ ਦੀ ਹੱਦ ਸੀ 45,730 ਕਰੋੜ ਰੁਪਈਆ ਸੀ, ਉਹਦੇ ਵਿੱਚ ਫਿਰ ਸੈਂਟਰ ਸਰਕਾਰ ਨੇ ਜਦੋਂ ਪੰਜਾਬ ਸਰਕਾਰ ਬਾਰ-ਬਾਰ ਬਾਰ-ਬਾਰ ਕਰਜ਼ਾ ਚੁੱਕਦੀ ਰਹੀ ਤਾਂ ਕੇਂਦਰ ਸਰਕਾਰ ਨੇ ਉਸ ਦੇ ਵਿੱਚ ਕਟੌਤੀ ਜਿਹੜੀ ਕਰਕੇ ਪੰਜਾਬ ਸਰਕਾਰ ਨੂੰ ਦਿੱਤੇ ਜਾਣ ਵਾਲੇ ਜਿਹੜਾ ਕਰਜ਼ਾ ਸੀ ਉਹਦੀ ਲਿਮਟ ਜਿਹੜੀ ਸੀ ਉਹ 30,476 ਕਰੋੜ ਰੁਪਈਆ ਜਿਹੜਾ ਸੀ ਸੁਖਵਿੰਦਰ ਜੀ ਉਹ ਕਰ ਦਿੱਤੀ। ਤੇ ਜਿਹਦੇ ਵਿੱਚ ਹੁਣ ਜੁਲਾਈ ਮਹੀਨੇ ਦੇ ਆ ਬੀਤਣ ਤੱਕ ਪੰਜਾਬ ਸਰਕਾਰ ਆਪਣੀ ਉਸ ਲਿਮਟ ਦੇ ਵਿੱਚੋਂ 13,000 ਸਮਥਿੰਗ ਕਰੋੜ ਰੁਪਈਆ ਜਿਹੜਾ ਉਹ ਕਰਜ਼ਾ ਲੈ ਚੁੱਕੀ ਹੈ। ਤੇ ਦੂਜੇ ਪਾਸੇ ਜਿਹੜੀ ਪੰਜਾਬ ਦੇ ਵਿੱਤੀ ਹਾਲਾਤ ਨੇ ਦਿਨ ਬ ਦਿਨ ਉਹ ਬੱਤਰ ਹੁੰਦੇ ਜਾ ਰਹੇ ਆ। ਸਰਕਾਰ ਜਿਹੜਾ ਕਰਜ਼ਾ ਚੁੱਕਦੀ ਆ, ਜਿਹੜਾ ਪਿਛਲਾ ਕਰਜ਼ਾ ਚੁੱਕਿਆ ਗਿਆ ਉਸ ਕਰਜ਼ੇ ਦੇ ਵਿਆਜ ਦੇ ਰੂਪ ਦੇ ਵਿੱਚ ਹੀ ਵਾਪਸ ਕਰ ਦਿੰਦੀ ਆ, ਤੇ ਜਿਸ ਕਰਕੇ ਸਰਕਾਰ ਦੇ ਜਿਹੜੇ ਭਾਂਡੇ ਨੇ ਜਿਹੜੇ ਸ਼ਬਦ ਤੁਸੀਂ ਪੂਰਨ ਤੌਰ ਤੇ ਖੜਕ ਚੁੱਕੇ ਆ।
ਹੁਣ ਕੇਂਦਰ ਸਰਕਾਰ ਪਾਸੋਂ ਪੰਜਾਬ ਸਰਕਾਰ ਨੇ ਇਹ ਮੰਗ ਕੀਤੀ ਹੈ ਕਿ ਜਿਹੜੀ 30,476 ਜਿਹੜਾ ਕਰੋੜ ਜਿਹੜਾ ਸਾਡੀ ਲਿਮਟ ਆ, ਉਹਦੇ ਵਿੱਚ 10,000 ਕਰੋੜ ਰੁਪਇਆ ਹੋਰ ਵਧਾ ਦਿੱਤਾ ਜਾਵੇ, ਤਾਂ ਜੋ ਅਸੀਂ ਪੰਜਾਬ ਦੇ ਜ਼ਰੂਰੀ ਖਰਚੇ ਜਿਹੜੇ ਆ ਉਹ ਕਰ ਸਕੀਏ। ਗੱਲ ਇੱਥੇ ਫਿਰ ਨਾਲ ਉਹਨਾਂ ਨੇ ਕੀ ਕੀਤੀ ਕਿ ਕੇਂਦਰ ਸਰਕਾਰ ਨੈਸ਼ਨਲ ਰੂਰਲ ਹੈਲਥ ਮਿਸ਼ਨ ਤੇ ਦੂਜੇ ਪਾਸੇ ਹੋਰ ਜਿਹੜਾ ਪੇਂਡੂ ਵਿਕਾਸ ਜਿਹੜਾ ਫੰਡ ਆ, ਕੇਂਦਰ ਸਰਕਾਰ ਨੇ ਸਾਨੂੰ ਅਜੇ ਤੱਕ ਉਹ ਦਿੱਤਾ ਨਹੀਂ ਆ, ਉਹ ਡੱਕਿਆ ਹੋਇਆ, ਜਿਸ ਕਰਕੇ ਪੰਜਾਬ ਦੇ ਵਿੱਤੀ ਹਾਲਾਤਾਂ ਨਾਲ ਮੌਜੂਦਾ ਪੰਜਾਬ ਸਰਕਾਰ ਜਿਹੜਾ ਕਿਸੇ ਤਰੀਕੇ ਨਾਲ ਕੰਮ ਜਿਹੜਾ ਨਹੀਂ ਚਲਾ ਸਕਦੀ। ਇਸ ਕਰਕੇ ਜਿਹੜੀ ਕਰਜ਼ੇ ਦੀ ਲਿਮਟ ਜਿਹੜੀ ਆ ਉਹ ਵਧਾ ਦਿੱਤੀ ਜਾਵੇ। ਹੁਣ ਇਹ ਗੱਲ ਜਿਹੜੀ ਆ ਚਿੱਠੀ ਤੇ ਬਕਾਇਦਾ ਗੱਲ ਕੀਤੀ ਗਈ। ਔਰ ਦੂਜੇ ਪਾਸੇ Bhagwant Maan ਹੁਣੀ ਜਿਹੜੇ 2.5 ਸਾਲ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਪ੍ਰਧਾਨ ਮੰਤਰੀ Narendra Modi ਹੁਣਾਂ ਨੂੰ ਮੇਰਾ ਨਹੀਂ ਖਿਆਲ ਇੱਕ ਵਾਰੀ ਵੀ ਮਿਲੇ ਹੋਣ, ਜਾਂ ਜਦੋਂ ਉਹ ਦੂਸਰੀ ਜਾਂ ਤੀਜੀ ਟਰਮ ਦੇ ਵਿੱਚ ਪ੍ਰਧਾਨ ਮੰਤਰੀ ਦੁਬਾਰਾ Narendra Modi ਬਣੇ ਨੇ ਤੇ ਮੁੱਖ ਮੰਤਰੀ ਸਾਹਿਬ ਸ਼ਿਸ਼ਟਾਚਾਰ ਦੇ ਪੱਖ ਤੋਂ ਵੀ ਅਜੇ ਤੱਕ ਉਹਨਾਂ ਨੂੰ ਮਿਲੇ ਨਹੀਂ। ਪਰ ਇਸ ਮੁੱਦੇ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਕੇਂਦਰੀ ਵਿੱਤ ਮੰਤਰਾਲੇ ਵੱਲੋਂ ਸਾਡੀ ਇਹ ਮੰਗ ਨਾ ਮੰਗੀ ਗਈ ਤਾਂ ਫਿਰ ਹੋ ਸਕਦਾ ਕਿ ਅਸੀਂ ਭਵਿੱਖ ਦੇ ਵਿੱਚ ਪ੍ਰਧਾਨ ਮੰਤਰੀ ਹੁਣਾਂ ਨਾਲ ਵੀ ਮੁਲਾਕਾਤ ਕਰੀਏ ਇਸ ਮੁੱਦੇ ਤੇ। ਹੁਣ ਇਹ ਜਿਹੜਾ ਸਾਰਾ ਕੁਝ ਸਿੱਧੂ ਸਾਹਿਬ ਨਜ਼ਰ ਆ ਰਿਹਾ, ਹੁਣ ਇੱਕ ਪਾਸੇ ਤਾਂ ਇਸ ਤਰੀਕੇ ਨਾਲ ਲੱਗਦਾ ਕਿ ਪੰਜਾਬ ਸਰਕਾਰ ਜਿਹੜੀ ਆ ਇਸ ਵੇਲੇ ਕੰਗਾਲ ਹੋ ਚੁੱਕੀ, ਕੰਗਾਲੀ ਸ਼ਬਦ ਵਰਤਾਂਗਾ, ਕਿ ਕੇਂਦਰ ਸਰਕਾਰ ਇਹਨਾਂ ਨੂੰ ਸਹਾਇਤਾ ਜਿਹੜੀ ਆ ਜਾਂ ਇਹਨਾਂ ਨੂੰ ਕਰਜ਼ਾ ਨਹੀਂ ਦੇ ਰਹੀ, ਜਾਂ ਇਹਨਾਂ ਦੀ ਕਰਜ਼ੇ ਦੀ ਲਿਮਟ ਨਹੀਂ ਵਧਾ ਰਹੀ, ਜਾਂ ਇਹਨਾਂ ਨੂੰ ਫੰਡ ਨਹੀਂ ਜਾਰੀ ਕਰ ਰਹੀ। ਪਰ ਅੱਜ ਤੋਂ 4 ਦਿਨ ਪਹਿਲਾਂ ਜਿਹੜਾ ਪ੍ਰੋਗਰਾਮ ਆਪਾਂ ਕੀਤਾ, ਜਿਹਦੇ ਵਿੱਚ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਸਮੇਂ ਤੇ ਦਿੱਤੀਆਂ ਗਈਆਂ ਗਰਾਂਟਾਂ ਦਾ ਹਿਸਾਬ ਅਜੇ ਤੱਕ ਪੰਜਾਬ ਸਰਕਾਰ ਕੇਂਦਰ ਸਰਕਾਰ ਨੂੰ ਨਹੀਂ ਦੇ ਸਕੀ, ਜਿਹੜਾ ਸਰਟੀਫਿਕੇਟ ਜਿਹੜਾ ਦੇਣਾ ਹੁੰਦਾ ਉਹ ਨਹੀਂ ਦੇ ਸਕੀ। ਤਾਂ ਭਾਵ ਪੰਜਾਬ ਸਰਕਾਰ ਦਾ ਜਿਹੜਾ ਵਿੱਤ ਵਿਭਾਗ ਆ, ਜੇ ਉਹ ਖਰਚੇ ਕਰਦਾ ਤਾਂ ਇਸ ਤਰੀਕੇ ਨਾਲ ਕਰਦਾ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਪੈਸਾ ਖਰਚਿਆ ਕਿੱਥੇ ਗਿਆ, ਪੈਸਾ ਗਿਆ ਕਿੱਥੇ, ਪੈਸਾ ਵਾਕਈ ਹੀ ਸਹੀ ਸਕੀਮਾਂ ਤੇ ਲਾਇਆ ਗਿਆ। ਦੂਸਰੇ ਬੰਨੇ ਜਿਸ ਤਰੀਕੇ ਨਾਲ Aam Aadmi Party ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਕਹਿੰਦੀ ਰਹੀ ਕਿ ਅਸੀਂ ਮਾਈਨਿੰਗ ਤੋਂ ਵੀ ਇੰਨੇ ਪੈਸੇ ਲਵਾਂਗੇ, ਐਕਸਾਈਜ਼ ਪਾਲਿਸੀ ਤੋਂ ਵੀ ਸਾਨੂੰ ਇੰਨਾ ਖਜ਼ਾਨਾ ਸਾਡਾ ਭਰ ਜਾਊਗਾ, ਭਾਵ Aam Aadmi Party ਦੇ ਕੀਤੇ ਗਏ ਇਹ ਦਾਅਵੇ ਵੀ ਕੇਵਲ ਤੇ ਕੇਵਲ ਹਵਾ ਦੇ ਕਿਲੇ ਸਿੱਧ ਹੋਏ, ਜਿਸ ਕਰਕੇ ਮੌਜੂਦਾ ਸਮੇਂ ਦੀ ਸਥਿਤੀ ਇਹ ਬਣ ਗਈ ਕਿ ਕੇਂਦਰ ਸਰਕਾਰ ਪਾਸ ਪੰਜਾਬ ਸਰਕਾਰ ਕਟੋਰਾ ਫੜ ਕੇ ਫਿਰ ਲੈ ਕੇ ਹਾਜ਼ਰ ਹੋਈ ਆ ਕਿ ਮਹਾਰਾਜਾ ਇਹਦੇ ਵਿੱਚ ਜਿਹੜਾ ਕਰਜ਼ੇ ਦੀ ਭੀਖ ਆ ਉਹ 10,000 ਕਰੋੜ ਰੁਪਈਆ ਵਧਾ ਕੇ ਹੋਰ ਲਿਮਟ ਜਿਹੜੀ ਵਧਾ ਦਿੱਤੀ ਜਾਵੇ। ਹੁਣ ਪ੍ਰਸ਼ਨ ਇਹ ਪੈਦਾ ਹੁੰਦਾ ਕਿ ਕਿੰਨਾ ਚਿਰ ਤੱਕ ਤੁਸੀਂ ਕਰਜ਼ੇ ਲੈ ਲੈ ਕੇ ਕੇਂਦਰ ਸਰਕਾਰ ਪਾਸੋਂ ਪੰਜਾਬ ਸਰਕਾਰ ਜਿਹੜਾ ਕੰਮ ਚਲਾਵੇਗੀ? ਜੇਕਰ ਤੁਹਾਡੇ ਆਪਣੇ ਵਿੱਤੀ ਸਾਧਨ ਜਿਹੜੇ ਮਜ਼ਬੂਤ ਨੇ, ਵਿੱਤੀ ਪਾਲਿਸੀਆਂ ਤੁਹਾਡੀਆਂ ਮਜ਼ਬੂਤ ਨਹੀਂ ਆ, ਤਾਂ ਫਿਰ ਇਹੋ ਜਿਹੀ ਸਰਕਾਰ ਦਾ ਫਾਇਦਾ ਕੀ? ਹੁਣ ਤੱਕ ਇਹ ਜੱਗ ਜ਼ਾਹਿਰ ਹੋ ਚੁੱਕਾ ਕਿ ਹਾਲਾਂਕਿ ਬੀਤੀਆਂ ਸਰਕਾਰਾਂ ਵੀ ਕਰਜ਼ਾ ਲੈਂਦੀਆਂ ਰਹੀਆਂ ਨੇ, ਪਰ ਇਹਨਾਂ 2.5 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਕਰਜ਼ਾ ਕੇਂਦਰ ਸਰਕਾਰ ਪਾਸੋਂ ਲੈਣ ਦੀ ਸਾਰੀਆਂ ਸੀਮਾਵਾਂ ਜਿਹੜੀਆਂ ਨੇ ਉਹ ਪਾਰ ਕਰ ਦਿੱਤੀਆਂ, ਹੱਦਾਂ ਜਿਹੜੀਆਂ ਉਹ ਪਾਰ ਕਰ ਦਿੱਤੀਆਂ। ਭਾਵ ਮੌਜੂਦਾ ਜਿਹੜੀ ਪੰਜਾਬ ਸਰਕਾਰ ਹੈ ਸ਼ਾਇਦ ਪੰਜਾਬ ਦੀ ਵਿੱਤ ਵਿਵਸਥਾ ਨੂੰ ਸਮਝਣ ਤੋਂ ਪੂਰਨ ਤੌਰ ਤੇ ਅਸਮਰੱਥ ਹੈ। ਲੋੜ ਤੋਂ ਵੱਧ ਦਿੱਤੀਆਂ ਜਾ ਰਹੀਆਂ ਸਬਸਿਡੀਆਂ ਇਸ ਵੇਲੇ Aam Aadmi Party ਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਚੁੱਕੀਆਂ ਨੇ, ਜਿਸ ਤੋਂ ਛੁਟਕਾਰਾ ਚਾਹੁਣ ਵਾਸਤੇ ਕਿਉਂਕਿ ਲੋਕਾਂ ਨਾਲ ਵਾਅਦੇ ਕੀਤੇ ਆ, ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ, ਪਰ ਦੂਜੇ ਪਾਸੇ ਆਮ ਆਦਮੀ ਟੇਢੇ ਤਰੀਕੇ ਨਾਲ ਲੋਕਾਂ ਦੀਆਂ ਜੇਬਾਂ ਤੇ ਡਾਕੇ ਮਾਰਦੀ ਪਈ ਆ ਤੇ ਕੇਂਦਰ ਸਰਕਾਰ ਪਾਸ ਜਾ ਕੇ ਕਟੋਰਾ ਫੜ ਕੇ ਕਰਜ਼ੇ ਦੀ ਲਿਮਟ ਵਧਾਉਣ ਦੀ ਜਿਹੜੀ ਭੀਖ ਮੰਗ ਰਹੀ ਆ। ਹੁਣ ਸਿੱਧੂ ਸਾਹਿਬ, ਇਹੋ ਜਿਹੇ ਹਾਲਾਤਾਂ ਵਿੱਚ ਇਹੋ ਜਿਹੀ ਸਰਕਾਰ ਤੋਂ ਕੀ ਆਸ ਕੀਤੀ ਜਾ ਸਕਦੀ ਹੈ ਕਿ ਪੰਜਾਬ ਦੇ ਵਿੱਚ ਅਗਲੇ ਜਿਹੜੇ 2 ਜਾਂ 2.5 ਸਾਲ ਜਿਹੜੇ ਬਚੇ ਆ, ਉੱਥੇ ਵਿਕਾਸ ਦੀਆਂ ਕੋਈ ਲਹਿਰਾਂ ਪੈਦਾ ਹੋਣਗੀਆਂ, ਜਿਸ ਤਰੀਕੇ ਨਾਲ ਮੰਤਰੀ ਜਾਂ ਮੁੱਖ ਮੰਤਰੀ ਗੱਲਾਂ ਕਰਦੇ? ਸੋ ਆਹ ਜਿਹੜੀ ਸਥਿਤੀ ਇਸ ਵੇਲੇ ਆਈ ਹੈ ਸਾਹਮਣੇ, ਜਿਹੜੀ ਕਰਜ਼ੇ ਦੇ ਸੰਬੰਧੀ ਪੰਜਾਬ ਸਰਕਾਰ ਦਾ ਵਿੱਤ ਮੰਤਰਾਲਾ ਇਸ ਵੇਲੇ ਕੁਰਲਾਉਂਦਾ ਪਿਆ, ਚੀਕਾਂ ਮਾਰਦਾ ਪਿਆ ਕਿ ਹਾਂ ਵੀ ਇਹੋ ਜਿਹੇ ਹਾਲਾਤ ਜਿਹੜੇ ਪਹਿਲਾਂ ਨਹੀਂ ਸਨ ਆਏ, ਇਹ ਕੁਝ ਨਾ ਕੁਝ ਕਰੋ। ਪਰ ਹੁਣ ਇਹ ਚਿੱਠੀ ਜਿਹੜੀ ਕੇਂਦਰ ਸਰਕਾਰ ਪਾਸ ਗਈ ਆ, ਹੁਣ ਇਹ ਵੇਖਣਾ ਹੋਊਗਾ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਪ੍ਰਤੀ ਕੀ ਹਮਦਰਦੀ ਦਾ ਰਵੱਈਆ ਅਪਣਾਉਂਦਾ। ਤੇ ਸਿੱਧੂ ਸਾਹਿਬ, ਮੈਨੂੰ ਸ਼ਾਇਦ ਇਹ ਵੀ ਲੱਗ ਰਿਹਾ ਕਿ ਜਿਸ ਤਰੀਕੇ ਨਾਲ ਬੀਤੇ ਦਿਨ Bhagwant Maan ਤੇ ਬਨਵਾਰੀ ਲਾਲ ਪੁਰੋਹਿਤ ਇਕੱਠੇ ਦਰਬਾਰ ਸਾਹਿਬ ਗਏ ਤੇ ਘਿਓ ਖਿਚੜੀ ਹੋਣ ਦੀ ਗੱਲਬਾਤ ਕੀਤੀ, ਸ਼ਾਇਦ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗ ਗਿਆ ਕਿ ਆਉਂਦਿਆਂ ਦਿਨਾਂ 'ਚ ਵਿੱਚ ਪੰਜਾਬ 'ਚ ਕਰਜ਼ੇ ਦੀ ਲੋੜ ਪੈਣੀ, ਤੇ ਸ਼ਾਇਦ ਇਸੇ ਹੀ ਕਾਰਨ ਬਨਵਾਰੀ, ਮਾਫ ਕਰਨਾ, ਗੁਲਾਬ ਚੰਦ ਕਟਾਰੀਆ ਹੋਣਾਂ ਦੇ ਨਾਲ ਜਿਹੜੇ ਸੰਬੰਧ ਆ ਉਹ ਸੁਖਾਵੇਂ ਬਣਾਉਣ ਦਾ ਯਤਨ ਜਿਹੜਾ ਉਹ ਕੀਤਾ ਜਾ ਰਿਹਾ, ਤਾਂ ਜੋ ਭਵਿੱਖ ਵਿੱਚ ਉਹਨਾਂ ਦੀ ਸਹਾਇਤਾ ਵੀ ਲਈ ਜਾ ਸਕੇ। ਬਾਕੀ ਇਸ ਸਥਿਤੀ ਨੇ ਪੰਜਾਬ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਕਿ ਜਿਹੜੀ ਪਾਰਟੀ ਪਹਿਲਾਂ ਕਹਿੰਦੀ ਸੀ ਕਿ ਅਸੀਂ ਉੱਥੋਂ ਵੀ ਇੰਨੇ ਕਰੋੜ, ਉੱਥੋਂ ਵੀ ਇੰਨੇ ਕਰੋੜ ਲੈ ਲਾਂਗੇ, ਪਰ ਹਰ ਪਾਲਿਸੀ Aam Aadmi Party ਦੀ ਫੇਲ ਹੋਈ ਹੈ, ਜਿਸ ਕਰਕੇ ਕੰਗਾਲੀ ਦੀ ਕਗਾਰ ਤੇ ਇਸ ਵੇਲੇ ਪੰਜਾਬ ਖੜਾ ਹੈਗਾ।
ਬਿਲਕੁਲ ਬਿਲਕੁਲ। ਤਾਂ ਇਹ ਐਕਸਪੋਜ਼ ਬੁਰੇ ਤਰੀਕੇ ਦੇ ਨਾਲ ਹੋਏ ਆ। ਔਰ ਅਣਖੀ ਸਾਹਿਬ, ਇਹ ਅੰਦਾਜ਼ਾ ਕੀ ਲਾਇਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪਿਛਲੇ ਹੁਣ 2.5 ਸਾਲ ਲੰਘੇ ਆ, ਲਗਾਤਾਰ ਕਰਜ਼ੇ ਤੇ ਕਰਜ਼ਾ, ਲਗਾਤਾਰ ਕਰਜ਼ੇ ਤੇ ਕਰਜ਼ਾ, ਔਰ ਲਗਾਤਾਰ ਕਰਜ਼ੇ ਚੱਕ ਕੇ ਵੀ ਇਹਨਾਂ ਨੂੰ ਸ਼ਰਮ ਜਿਹੜੀ ਆ ਉਹ ਆਈ ਨਹੀਂ। ਦੂਜੇ ਜਿਹੜੇ ਲੋਕ ਨੇ ਉਹ ਲਗਾਤਾਰ ਸਵਾਲ ਚੁੱਕ ਰਹੇ ਆ ਕਿ ਭਾਈ ਇਹ ਕਰਜ਼ਾ ਪਿਛਲੀਆਂ ਸਰਕਾਰਾਂ ਦੇ ਨਾਲੋਂ ਵੀ ਤੇਜ਼ੀ ਦੇ ਨਾਲ ਉਹ ਜ਼ਿਆਦਾ ਚੁੱਕ ਰਹੇ ਆ, ਔਰ ਲਗਾਤਾਰ ਐਡਵਰਟਾਈਜ਼ਮੈਂਟ ਤੇ ਮੈਂ ਇਹਨਾਂ ਦੇ ਮੰਤਰੀ ਕੁਲਦੀਪ ਧਾਲੀਵਾਲ ਉਹਨਾਂ ਨੂੰ ਸਵਾਲ ਚੁੱਕਿਆ ਕਿ ਭਾਈ ਤੁਸੀਂ ਪੰਜਾਬ ਦੇ ਵਿੱਚ ਤਾਂ ਚਲੋ ਐਡਵਰਟਾਈਜ਼ਮੈਂਟ ਕਰਨੀ ਕਰਨੀ ਆ, ਤੁਸੀਂ ਦੂਜੇ ਸੂਬਿਆਂ 'ਚ ਵੀ ਕਰੀ ਜਾਂਦੇ ਹੋ। ਉਹ ਕਹਿੰਦੇ ਜੀ ਅਸੀਂ ਤਾਂ ਕਰਾਂਗੇ, ਮਤਲਬ ਸਿੱਧੇ ਤੌਰ ਤੇ ਅਸੀਂ ਤਾਂ ਕਹਿੰਦੇ ਕਰਾਂਗੇ, ਉਹ ਕਰਾਂਗੇ। ਤੁਸੀਂ ਆਪਦੇ ਨਿੱਜੀ ਫਾਇਦਿਆਂ ਦੇ ਲਈ ਪੰਜਾਬ ਦੇ ਖਜ਼ਾਨੇ ਨੂੰ ਜਦੋਂ ਵਰਤਦੇ ਹੋ, ਔਰ ਐਡ ਵੀ ਕਿਹੜਾ ਅਣਖੀ ਸਾਹਿਬ ਥੋੜੇ ਪੈਸਿਆਂ ਦੀ ਦਿੱਤੀ ਜਾਂਦੀ ਆ ਬਾਹਰਲੇ ਸੂਬਿਆਂ ਦੇ ਵਿੱਚ, ਬਹੁਤ ਤੁਹਾਨੂੰ ਪਤਾ ਕਰੋੜਾਂ ਰੁਪਈਆ ਜਿਹੜਾ ਉਹ ਲੱਗਦਾ ਹੈ। ਔਰ ਦੂਜੇ ਪਾਸੇ ਚੋਣਾਂ ਆ ਜਾਂਦੀਆਂ, ਕਿਤੇ ਨਾ ਕਿਤੇ ਉਸ ਪੰਜਾਬ ਦਾ ਜਹਾਜ਼ ਵਰਤਿਆ ਜਾਂਦਾ ਹੈ, ਫਿਰ ਪੰਜਾਬ ਦੇ ਜੋ ਵੀ ਤੁਹਾਨੂੰ ਪਤਾ ਸਾਰਾ ਕੁਝ ਮਾਲ ਇੱਥੋਂ ਹੀ ਜਿਹੜਾ ਉਹ ਜਾਂਦਾ ਹੈ, ਤਾਂ ਉਧਰ ਜਿਹੜਾ ਸਾਰਾ ਹੀ ਵਰਤਿਆ ਜਾ ਰਿਹਾ। ਤੇ ਹੁਣ ਹਾਲਾਤ ਜਿਹੜੇ ਇਹ 2.25 ਸਾਲ ਜਿਹੜੇ ਰਹਿ ਗਏ ਇਹਨਾਂ ਦੇ, ਮੈਨੂੰ ਲੱਗਦਾ ਕਿ ਹੋਰ ਝੁੱਗਾ ਚੌੜ ਕਰਾ ਦੇਣਗੇ ਪੰਜਾਬ ਦਾ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਚੱਲ ਰਹੇ ਆ।
ਇਹਦੇ ਵਿੱਚ ਤਾਂ ਸਿੱਧੂ ਸਾਹਿਬ ਕੋਈ ਸ਼ੱਕ ਹੀ ਨਹੀਂ ਰਹਿ ਜਾਂਦਾ, ਕਿਉਂਕਿ 2.5 ਸਾਲ ਜਾਂ 2.75 ਸਾਲ ਸਰਕਾਰ ਬਣੀ ਨੂੰ ਹੋ ਚੱਲੇ ਆ। ਹਰ ਮਹੀਨੇ ਸਰਕਾਰ ਕੇਂਦਰ ਸਰਕਾਰ ਪਾਸੋਂ ਕਰਜ਼ਾ ਜਿਹੜਾ ਚੁੱਕਦੀ ਹੈ ਤੇ ਸਰਕਾਰ ਪਾਸ ਆਪਣਾ ਮਾਲੀਆ ਵਧਾਉਣ, ਜਿਸ ਤਰੀਕੇ ਨਾਲ ਖਬਰਾਂ ਬੀਤੇ ਦਿਨਾਂ 'ਚ ਲੱਗੀਆਂ ਕਿ ਸਰਕਾਰ ਨੂੰ ਜਿਹੜਾ ਮਾਲੀਆ ਪ੍ਰਾਪਤ ਹੁੰਦਾ ਆ ਪਰ ਉਸ ਤੋਂ ਜ਼ਿਆਦਾ ਉਹ ਖਰਚਿਆ ਜਾਂਦਾ, ਭਾਵ ਕਿ ਜੇਕਰ ਵਿੱਤ ਮੰਤਰਾਲੇ ਦੀਆਂ ਆਰਥਿਕ ਪਾਲਿਸੀ ਜਿਹੜੀਆਂ ਨੀਤੀਆਂ ਹੀ ਠੀਕ ਨਹੀਂ ਆ ਤਾਂ ਫਿਰ ਸਰਕਾਰ ਕਰੂਗੀ ਕੀ? ਫਿਰ ਤਾਂ ਸਰਕਾਰ ਇਸੇ ਤਰੀਕੇ ਨਾਲ ਕਰਜ਼ਾ ਚੁੱਕੂਗੀ ਜਿਸ ਤਰੀਕੇ ਨਾਲ ਕੁਲਦੀਪ ਸਿੰਘ ਧਾਲੀਵਾਲ ਦੀ ਤੁਸੀਂ ਮਿਸਾਲ ਦੇ ਰਹੇ ਜੀ।
ਤਾਂ ਇਹ ਤਾਂ ਮੰਤਰੀਆਂ ਨੇ Aam Aadmi Party ਦੀ ਆਪਣਾ ਮਹੱਤਤਾ ਬਿਆਨ ਕਰਦੀ ਹੈ ਦੂਜਿਆਂ ਸੂਬਿਆਂ 'ਚ ਅਸੀਂ ਕੀ ਕਰਨਾ। ਤਾਂ ਕਦੇ ਫਿਰ ਹਵਾਈ ਜਹਾਜ਼ ਦਾ ਖਰਚਾ ਜਿਹੜਾ ਅਰਵਿੰਦ ਕੇਜਰੀਵਾਲ ਜਦੋਂ ਜਾਂਦੇ ਰਹੇ ਨੇ ਪੰਜਾਬ, ਦੂਜੇ ਸੂਬਿਆਂ ਦੇ ਵਿੱਚ, ਤੇ ਪੰਜਾਬ ਸਰਕਾਰ ਦਾ ਹਵਾਈ ਜਹਾਜ਼ ਵਰਤਿਆ ਜਾਂਦਾ ਰਿਹਾ। 750 ਕਰੋੜ ਰੁਪਈਆ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਪੰਜਾਬ ਦੇ Aam Aadmi Party ਦੀ ਸਰਕਾਰ ਨੇ ਇਸ਼ਤਿਹਾਰਬਾਜ਼ੀ ਵਾਸਤੇ ਜਿਹੜਾ ਰੱਖਿਆ ਸੀ। ਤਾਂ ਹੁਣ ਇਹੋ ਜਿਹੇ ਜਿਹੜੇ ਫੰਡ ਨੇ ਉਹ ਕਿੱਥੋਂ ਆਉਣੇ ਆ? ਉਹ ਖਜ਼ਾਨੇ ਚੋਂ ਖਰਚੇ ਜਾਣੇ ਆ। ਤਾਂ ਫਿਰ ਖਜ਼ਾਨੇ ਦੇ ਵਿੱਚ ਜੇ ਖਰਚੇ ਜਾਣੇ ਆ ਤਾਂ ਫਿਰ ਅਜਿਹੀ ਸਥਿਤੀ ਤਾਂ ਸਾਹਮਣੇ ਹੀ ਸਾਹਮਣੇ ਜੋ ਸਾਹਮਣੇ ਸਪਸ਼ਟ ਨਜ਼ਰ ਆ ਰਹੀ ਆ, ਆਉਂਦਿਆਂ ਦਿਨਾਂ 'ਚ ਇਹ ਕਿੱਥੋਂ ਸੁਧਰ ਸਕਦੀ ਹੈ? ਜੇਕਰ ਪੰਜਾਬ ਸਰਕਾਰ ਆਪਣੇ ਪੱਧਰ ਤੇ ਕੁਝ ਕਰ ਸਕਦੀ ਹੁੰਦੀ, ਜਿਹੜੇ ਖਰਚੇ ਨੇ ਉਹ ਘਟਾਏ ਜਾਂਦੇ। ਹਾਲਾਂਕਿ Aam Aadmi Party ਜਦੋਂ ਨਵੀਂ ਨਵੀਂ ਬਣੀ, ਇਹਨਾਂ ਨੇ ਵਿਧਾਇਕਾਂ ਦੀਆਂ ਪੈਨਸ਼ਨਾਂ ਕੱਟਤੀਆਂ, ਇੱਕ ਵਿਧਾਇਕ ਇੱਕ ਪੈਨਸ਼ਨ, ਤਨਖਾਹਾਂ ਦੀ ਗੱਲ ਕੀਤੀ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਪਰ ਬੁਨਿਆਦੀ ਰੂਪ ਦੇ ਵਿੱਚ ਉਸ ਖਜ਼ਾਨੇ ਨੂੰ ਭਰਨਾ ਕਿਵੇਂ ਆ? ਸਿੱਧੂ ਸਾਹਿਬ, ਉਥੋਂ ਮੌਜੂਦਾ Aam Aadmi Party ਦੀ ਸਰਕਾਰ ਭਰ ਦੋ ਅਸਫਲ ਜ਼ਰੂਰ ਸਮਝਣ ਤੋਂ ਅਸਮਰੱਥ ਆ, ਸਮਝ ਲਓ ਫੇਲ ਹੋ ਗਈ। ਕਾਰਨ ਕੀ ਕਿ ਉਹ ਨੀਤੀਆਂ ਜਿਹੜੀਆਂ ਪਹਿਲਾਂ ਇਹ ਗੱਲ ਕਰਦੇ ਸੀ ਮਾਈਨਿੰਗ ਦੀ, ਐਕਸਾਈਜ਼ ਦੀ, ਉਹ ਤਾਂ ਦਿੱਲੀ ਦੇ ਵਿੱਚ ਉਸ ਦਾ ਐਕਸਾਈਜ਼ ਪਾਲਿਸੀ ਦਾ ਵੇਖ ਲਓ ਕੀ ਹਾਲ ਹੋਇਆ। ਜਿਸ ਤਰੀਕੇ ਨਾਲ ਹੁਣ ਸੀਬੀਆਈ ਜਾਂ ਈਡੀ ਦੀਆਂ ਰਿਪੋਰਟਾਂ ਤੇ ਯਕੀਨ ਕਰੀਏ ਤਾਂ ਫਿਰ ਸਿੱਧੂ ਸਾਹਿਬ ਲੱਗਦਾ ਕਿ ਜਿਹੜੀਆਂ ਪਾਲਿਸੀਆਂ ਬਣਾਈਆਂ ਸੀ ਸਿਰਫ ਤੇ ਸਿਰਫ ਆਪਣੇ ਆਪ ਨੂੰ ਫਾਇਦਾ ਦੇਣ ਵਾਸਤੇ ਹੀ ਬਣਾਈਆਂ ਸੀ, ਦੂਜੇ ਪਾਸੇ ਨਹੀਂ, ਕਿਉਂਕਿ ਅਜੇ ਕੇਸ ਆ ਸਬ ਜੁਡਿਸ, ਅਸੀਂ ਇਹਦੇ ਸੰਬੰਧੀ ਕੋਈ ਗੱਲ ਕਹਿ ਨਹੀਂ ਸਕਦੇ। ਪਰ ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦਾ ਹਾਲਾਤ ਬਣੇ ਆ ਔਰ ਕਰਜ਼ਾ ਚੁੱਕ ਚੁੱਕ ਕੇ ਸਿੱਧੂ ਸਾਹਿਬ ਕੰਮ ਚਲਾਇਆ ਜਾ ਰਿਹਾ, ਪੰਜਾਬ ਦੇ ਸੁਨਹਿਰੇ ਭਵਿੱਖ ਦੀ ਆਸ ਜਿਹੜੀ ਆ ਆਉਂਦੇ ਦਿਨਾਂ ਵਿੱਚ ਤਾਂ ਸਿੱਧੂ ਸਾਹਿਬ ਕੀਤੀ ਨਹੀਂ ਜਾ ਸਕਦੀ। ਬਾਕੀ ਵੇਖੋ, ਪੰਜਾਬ ਦਾ ਰੱਬ ਰਾਖਾ।
ਚਲੋ ਹੁਣ ਉਧਰ ਅਗਲੀ ਖਬਰ ਵੀ ਬੜੀ ਅਹਿਮ ਹੈਗੀ ਹੈ। ਉਧਰ ਦਬਾ ਦਬ ਇਹ ਚਲੇ ਗਏ ਸੀਗੇ, ਵੜ ਗਏ ਸੀ Bhagwant Maan ਲੈ ਕੇ ਆਪਣਾ ਲਾਮ ਲਸ਼ਕਰ, ਲਗਾਤਾਰ ਉੱਥੇ ਰੈਲੀਆਂ ਕੀਤੀਆਂ ਜਾ ਰਹੀਆਂ ਸੀ ਹਰਿਆਣੇ ਦੇ ਵਿੱਚ ਔਰ ਦਾਅਵੇ ਵਾਅਦੇ ਕਿ ਅਸੀਂ ਸਰਕਾਰ ਬਣਾ ਰਹੇ ਹਾਂ ਜੀ, ਇੱਧਰ ਕਰ ਰਹੇ ਹਾਂ, ਉੱਧਰ ਕਰ। ਮੈਂ ਪਿਛਲੇ ਦਿਨ ਵੀ ਗੱਲ ਕੀਤੀ ਸੀ, ਪਿਛਲੇ ਦਿਨ ਹੀ ਤਾਂ ਆਪਾਂ ਗੱਲ 10 ਸੀਟਾਂ ਦੀ ਕੀਤੀ ਸੀ ਕਿ ਕਾਂਗਰਸ ਦੇ ਨਾਲ 10 ਸੀਟਾਂ ਦੀ ਗੱਲ ਚੱਲ ਰਹੀ ਹੈ। ਕਦੇ 90 ਸੀਟਾਂ ਤੇ ਲੜਨ ਵਾਲੀ Aam Aadmi Party ਕਹਿੰਦੀ ਕਿ ਅਸੀਂ 90 ਸੀਟਾਂ ਤੇ ਲੜਾਂਗੇ, ਸਰਕਾਰ ਬਣਾਵਾਂਗੇ। ਹੁਣ ਉਹੀ Aam Aadmi Party ਫਿਰ 10 ਸੀਟਾਂ ਮੰਗਣ ਲੱਗੀ ਕਿ ਭਾਈ ਸਾਨੂੰ 10 ਹੀ ਦੇ ਦਿਓ ਕਾਂਗਰਸ ਨੂੰ। ਹੁਣ ਕਹਿੰਦੇ ਕਾਂਗਰਸ ਦੇ ਨਾਲ ਮੀਟਿੰਗ ਮੂਟਿੰਗ ਹੋਈ ਆ, ਉਹ ਕਹਿੰਦੇ ਕਿ ਨਹੀਂ ਅਸੀਂ ਤਾਂ 5 ਹੀ ਦੇਣੀਆਂ। ਤੇ ਉਹਦਾ ਰਾਘਵ ਚੱਢਾ ਝੂਠ ਬੋਲੀ ਜਾਂਦੇ, ਕਹਿੰਦੇ ਹਲੇ ਚਰਚਾ ਨਹੀਂ ਹੋਈ ਮੀਟਿੰਗ ਇਹਦੇ ਤੇ ਸੀਟਾਂ ਤੇ। ਕਿਵੇਂ ਦੇਖਦੇ ਹੋ? ਮਤਲਬ ਜਿੱਤ ਹਾਰ ਹੋਣਾ Aam Aadmi Party ਦੀ ਇੱਕ ਵੱਖਰੀ ਗੱਲ ਹੁੰਦੀ ਹੈ, ਕਿਉਂਕਿ ਜਿਵੇਂ Aam Aadmi Party ਨੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਵੇਂ Aam Aadmi Party ਪਹਿਲਾਂ ਕਹਿੰਦੀ ਸੀ ਕਿ ਅਸੀਂ ਹਰਿਆਣੇ ਦੇ ਵਿੱਚ ਸਰਕਾਰ ਬਣਾਵਾਂਗੇ ਤੇ ਅਸੀਂ ਜਿਹੜਾ ਆਹ ਕਰਾਂਗੇ ਉਹ ਕਰਾਂਗੇ, ਇਹੋ ਜਿਹੀਆਂ ਗੱਲਾਂ ਕਰਦੇ ਸੀ। ਹੁਣ ਸਰਕਾਰ ਤਾਂ ਕੀ ਬਣਾਉਣੀ ਸੀ, 90 ਸੀਟਾਂ ਤੇ ਵੀ ਲੜਨ ਤੋਂ Aam Aadmi Party ਉੱਤੇ ਲੜਦੀ ਹੈ ਕਿ ਪਤਾ ਜਲੂਸ ਨਿਕਲ ਜਾਣਾ। ਔਰ ਹੁਣ ਉਹ ਕਾਂਗਰਸ ਤੋਂ ਮੰਗਦੇ ਆ ਜੀ 10 ਸੀਟਾਂ। ਹੁਣ ਕਹਿੰਦੇ ਕਿ ਕਾਂਗਰਸ ਕਹਿੰਦੀ ਕਿ ਅਸੀਂ 10 ਵੀ ਨਹੀਂ ਦੇਣੀਆਂ, ਅਸੀਂ 5 ਹੀ ਦੇਣੀਆਂ। ਇੱਕ ਹੁੰਦਾ ਹਾਰ ਜਾਣਾ ਅਣਖੀ ਸਾਹਿਬ, ਤੁਸੀਂ 90 ਸੀਟਾਂ ਤੇ ਲੜੇ ਤੇ ਤੁਸੀਂ ਹਾਰ ਗਏ, ਇੱਕ ਹੁੰਦਾ ਹਾਰ ਜਾਣਾ, ਇੱਕ ਹੁੰਦਾ ਜਲੂਸ ਹੀ ਨਿਕਲ ਜਾਣਾ। ਇਹਨਾਂ ਦਾ ਜਲੂਸ ਨਿਕਲ ਰਿਹਾ 90 ਸੀਟਾਂ ਤੋਂ ਆ ਕੇ 10 ਤੇ। ਹੁਣ ਕਾਂਗਰਸ ਕਹਿੰਦੀ ਅਸੀਂ ਤੁਹਾਨੂੰ 10 ਵੀ ਨਹੀਂ ਦੇਣੀਆਂ, ਦੇਣੀਆਂ ਹੀ ਅਸੀਂ ਤੁਹਾਨੂੰ 5 ਹੈ। ਹੁਣ ਜਦੋਂ ਇਹ 5 ਤੇ ਮੰਨ ਗਏ, ਪਤਾ ਨਹੀਂ ਉਹਨਾਂ ਨੇ 5 ਵੀ ਦੇਣੀਆਂ ਕਿ ਨਹੀਂ ਦੇਣੀਆਂ। ਮੈਂ ਉਹੀ ਕਹਿ ਰਿਹਾ ਕਿ ਇੱਕ ਤੁਸੀਂ ਲੜ ਕੇ ਹਾਰ ਜਾਂਦੇ ਹੋ, ਇੱਕ ਹਾਰ ਜਾਣਾ ਹੁੰਦਾ, ਇੱਕ ਹੁੰਦਾ ਜਲੂਸ ਨਿਕਲ ਜਾਣਾ। Aam Aadmi Party ਦਾ ਉੱਥੋਂ ਜਲੂਸ ਨਿਕਲਦੇ।
ਸੁਖਵਿੰਦਰ ਜੀ, ਕਾਂਗਰਸ ਪਾਰਟੀ ਦੀ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਉੱਥੋਂ ਦੂਜੀ ਲਿਸਟ ਜਿਹੜੀ ਆ ਉਹ ਜਾਰੀ ਹੋ ਚੁੱਕੀ ਹੈ ਔਰ ਦੂਜੀ ਲਿਸਟ ਜਾਰੀ ਹੋਣ ਉਪਰੰਤ Aam Aadmi Party ਦੇ ਪੈਰਾਂ ਤੋਂ ਹੇਠੋਂ ਜਿਹੜੀ ਜ਼ਮੀਨ ਆ ਉਹ ਜ਼ਰੂਰ ਨਿਕਲਦੀ ਖਿਸਕਦੀ ਜਿਹੜੀ ਮਹਿਸੂਸ ਹੋ ਰਹੀ ਆ, ਕਿਉਂਕਿ ਜਿਸ ਤਰੀਕੇ ਨਾਲ Aam Aadmi Party ਪਹਿਲਾਂ 90 ਸੀਟਾਂ ਦੀ ਗੱਲ ਕਰਦੀ, ਫਿਰ 10 ਸੀਟਾਂ ਦੀ ਗੱਲ ਕਰਦੀ ਤੇ ਕਾਂਗਰਸ ਨੇ ਆਪਣਾ ਸਟੈਂਡ ਅਜੇ ਤੱਕ ਸਪਸ਼ਟ ਰੱਖਿਆ, ਜਿਹੜਾ ਪਹਿਲਾਂ ਸੀ ਉਹੀ ਹੋਣਾ ਕਿ ਭਈ ਮਿੱਤਰ ਪਿਆਰਿਓ 5 ਸੀਟਾਂ ਦੇਵਾਂਗੇ, ਆਉਣਾ ਤੇ ਆਜੋ, ਨਹੀਂ ਤੇ ਤੁਹਾਡੀ ਮਰਜ਼ੀ। ਤਾਂ ਇਸ ਤੋਂ ਬਾਅਦ ਵੀ ਜੇਕਰ ਰਾਘਵ ਚੱਢਾ ਹੋਣੀ ਅਜਿਹੀ ਸਟੇਟਮੈਂਟ ਦਿੰਦੇ ਆ ਕਿ ਕਾਂਗਰਸ ਪਾਰਟੀ ਨਾਲ ਗੱਲ ਜਿਹੜੀ ਆ ਸਕਾਰਾਤਮਕ ਪੱਧਰ ਤੇ ਹੋ ਰਹੀ ਆ, ਨਾ ਕਿ ਨਕਾਰਾਤਮਕ ਪੱਧਰ ਤੇ, ਤਾਂ ਫਿਰ ਇਹ ਤਾਂ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਜਿਹੜੇ ਆਖੇ ਜਾ ਸਕਦੇ ਆ, ਕਿਉਂਕਿ 90 ਸੀਟਾਂ ਦੇ ਵਿੱਚੋਂ ਕਾਂਗਰਸ ਨੇ 2 ਲਿਸਟਾਂ ਤਾਂ ਆਪਣੀਆਂ ਜਾਰੀ ਜਿਹੜੀਆਂ ਕਰ ਦਿੱਤੀਆਂ ਤੇ Aam Aadmi Party ਅਜੇ ਵੀ ਕਾਂਗਰਸ ਪਾਰਟੀ ਵੱਲ ਜੇਕਰ ਇਸ ਆਸ ਨਾਲ ਵੇਖਦੀ ਆ ਕਿ ਹਾਂ ਵੀ ਸਾਡੀਆਂ ਉਹ ਮੰਗਾਂ 10 ਸੀਟਾਂ ਦੀ ਪੂਰੀ ਕਰ ਦੂਗੀ, ਤਾਂ ਫਿਰ ਮੇਰਾ ਨਹੀਂ ਖਿਆਲ ਕਿ Aam Aadmi Party ਤੋਂ ਵੱਡੀ ਕੋਈ ਮੂਰਖਤਾਨਾ ਜਿਹੜੀ ਹਰਕਤ ਜਿਹੜੇ ਇਹਦੇ ਵੱਲੋਂ ਹੋਵੇ, ਕਿਉਂਕਿ ਅਗਲਿਆਂ ਦਾ ਸਪਸ਼ਟ ਸਟੈਂਡ ਆ। ਹੁਣ ਜਿਸ ਤਰੀਕੇ ਨਾਲ ਜਿਹੜੇ ਉੱਥੋਂ ਦੇ Aam Aadmi Party ਦੇ ਸੂਬਾ ਪ੍ਰਧਾਨ ਨੇ, ਜਿਨ੍ਹਾਂ ਨੇ ਉੱਥੋਂ ਸੀਟ ਲੜੀ ਉਹ ਹਾਰ ਗਏ, ਉਹ ਕਹਿੰਦੇ ਸੀ ਕਿ ਅਸੀਂ 90 ਤੇ 90 ਸੀਟਾਂ ਦੇ ਉੱਤੇ ਜਿੱਤ ਜਿਹੜੀ ਪ੍ਰਾਪਤ ਕਰਨੀ ਆ। Bhagwant Maan ਹੋਣਾ ਨੇ ਵੀ ਜਾ ਕੇ ਉੱਥੇ ਰੈਲੀਆਂ ਕੀਤੀਆਂ, ਔਰ ਸੁਨੀਤਾ ਕੇਜਰੀਵਾਲ ਹੋਣਾ ਨੇ ਵੀ ਜਾ ਕੇ ਉੱਥੇ ਰੈਲੀਆਂ ਕੀਤੀਆਂ, ਪਰ ਜਿਹੜੀ ਉੱਥੋਂ ਦੀ ਜ਼ਮੀਨੀ ਹਕੀਕਤ ਆ ਉਹ Aam Aadmi Party ਦੇ ਹੱਕ ਦੇ ਵਿੱਚ ਕਿਸੇ ਪੱਧਰ ਤੋਂ ਵੀ ਹੈ ਨਹੀਂ। ਕਿਉਂਕਿ ਜਿਹੜਾ ਖਾਸ ਤੌਰ ਤੇ ਅਗਰ ਵੇਖਿਆ ਜਾਵੇ ਤਾਂ ਹਰਿਆਣੇ ਦੇ ਵਿੱਚ ਜਾਟ ਤੇ ਦੂਜੇ ਪਾਸੇ ਜਿਹੜਾ ਟ੍ਰੈਡੀਸ਼ਨਲ ਹਰਿਆਣਾ, ਉੱਥੇ ਕੁਝ ਹੋਰ ਤਰੀਕੇ ਦੇ ਜਿਹੜੇ ਅਸੀਂ ਕਹਿ ਸਕਦੇ ਵੋਟਰ ਨੇ ਜਾਂ ਲੋਕ ਨੇ, ਤਾਂ ਉੱਥੇ Aam Aadmi Party ਦੀ ਉਹ ਸਥਿਤੀ ਉੱਥੇ ਹੈ ਨਹੀਂ ਕਿ ਜਿਹੋ ਜਿਹੀ ਪੰਜਾਬ ਦੇ ਵਿੱਚ ਕਿਸੇ ਸਮੇਂ ਜਿਹੜੀ ਉਹ ਬਣੀ ਸੀ। ਹੁਣ ਤਾਂ ਪੰਜਾਬ ਦੇ ਵਿੱਚ ਵੀ ਉਹ ਸਥਿਤੀ ਹੈ ਨਹੀਂ Aam Aadmi Party ਦੀ ਜਿਹੜੀ 2022 ਚ ਸੀ। ਇਹਨਾਂ ਗੱਲਾਂ ਨੂੰ ਲੈ ਕੇ ਕਾਂਗਰਸ ਪਾਰਟੀ ਖਾਸ ਤੌਰ ਤੇ ਜਿਹੜੀ ਹਰਿਆਣੇ ਦੀ ਸੂਬਾਈ ਇਕਾਈ ਹੈ ਉਹ ਪੂਰਨ ਤੌਰ ਤੇ ਜਿਹੜੀ ਆ Aam Aadmi Party ਦੀ ਸਥਿਤੀ ਨੂੰ ਸਮਝਦੀ ਹੈ ਤੇ ਸ਼ਾਇਦ ਇਸੇ ਹੀ ਕਾਰਨ ਜਿਹੜੀ ਹਾਈ ਕਮਾਨ ਹੈ ਕਿਸੇ ਵੀ ਸੂਰਤ ਵਿੱਚ ਸੂਬਾਈ ਦੀ ਜਿਹੜੀ ਕਮਾਂਡ ਪਾਰਟੀ ਆ, ਜਿਹੜੀ ਕਾਂਗਰਸ ਦੀ ਇਕਾਈ ਆ, ਉਸ ਨੂੰ ਕਿਸੇ ਵੀ ਸੂਰਤ ਵਿੱਚ ਨਾਰਾਜ਼ ਜਿਹੜੀ ਉਹ ਨਹੀਂ ਕਰਨੀ ਚਾਹੁੰਦੀ, ਤਾਂ ਇਸੇ ਕਾਰਨ ਉਹਨਾਂ ਨੇ 5 ਸੀਟਾਂ ਦੀ ਜਿਹੜੀ ਗੱਲ ਆ ਉਹ ਕੀਤੀ ਹੈ। ਹੁਣ ਸਿੱਧੂ ਸਾਹਿਬ, ਇਸ ਸਾਰੇ ਸਿਨੈਰੀਓ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ Aam Aadmi Party ਨੇ ਖੱਟਿਆ ਕੀ? ਤੁਸੀਂ ਜਲੂਸ ਦੀ ਗੱਲ ਕਰਦੇ, ਜਲੂਸ ਤਾਂ ਜਦੋਂ ਵੋਟਾਂ ਤੋਂ ਪਹਿਲਾਂ ਹਿਮਾਚਲ 'ਚ ਜਿਸ ਤਰੀਕੇ ਨਾਲ ਨਿਕਲਿਆ ਮੈਨੂੰ ਉਹ ਭੁੱਲਦਾ ਨਹੀਂ। ਹਿਮਾਚਲ 'ਚ ਕੇਵਲ ਇੱਕ ਰੈਲੀ ਕੀਤੀ, ਜਦੋਂ ਇੱਕ ਰੈਲੀ ਕੀਤੀ ਤਾਂ ਜਿਹੜਾ ਉੱਥੋਂ ਦਾ Aam Aadmi Party ਦਾ ਸੂਬਾਈ ਪ੍ਰਧਾਨ ਸੀ ਉਹ ਛੱਡ ਕੇ ਦੂਜੀ ਪਾਰਟੀ 'ਚ ਸ਼ਾਮਲ ਹੋ ਗਿਆ ਤੇ Aam Aadmi Party ਕੋਲ ਉੱਥੇ ਹਿੰਮਤ ਹੀ ਨਹੀਂ ਪਈ ਕਿ ਉੱਥੇ ਕੋਈ ਦੂਜੀ ਰੈਲੀ ਕਰ ਸਕੇ ਤੇ ਉੱਥੇ ਜਿਹੜੀ ਕਹਿੰਦੇ ਸੀ ਹਵਾ ਆ ਹਵਾ ਆ, ਉੱਥੇ ਪੱਤਾ ਵੀ ਜਿਹੜਾ ਸੀ Aam Aadmi Party ਦਾ ਨਹੀਂ ਹਿੱਲਿਆ। ਹੁਣ ਹਰਿਆਣੇ ਦੇ ਵਿੱਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਲਲਕਾਰਾ ਮਾਰਿਆ ਕਿ ਮੇਰੀ ਕਮਾਂਡ ਦੇ ਵਿੱਚ ਚੋਣਾਂ ਜਿਹੜੀਆਂ ਲੜੀਆਂ ਜਾਣਗੀਆਂ, ਉਧਰ ਸੰਦੀਪ ਪਾਠਕ ਹੋਣੀ ਆ ਗਏ, ਬਹੁਤ ਕੁਝ ਇਦਾਂ ਦਾ ਹੋਇਆ, ਪਰ ਜ਼ਮੀਨੀ ਹਕੀਕਤ ਉੱਥੇ ਸਿੱਧੂ ਸਾਹਿਬ ਇਹ ਸੀ ਕਿ Aam Aadmi Party ਨੂੰ ਪੂਰਨ ਤੌਰ ਤੇ ਪਤਾ ਸੀ ਕਿ ਹਾਂ ਵੀ ਇੱਥੇ ਉਹ ਗੱਲ ਬਣਨੀ ਨਹੀਂ। ਤੇ ਜਿਹੜੀਆਂ 90 ਸੀਟਾਂ ਦੀ ਗੱਲ ਹੋ ਰਹੀ ਸੀ, ਕੇਵਲ ਤੇ ਕੇਵਲ ਇਸ ਤਰੀਕੇ ਨਾਲ ਇੱਕ ਦਬਾਅ ਦੀ ਰਣਨੀਤੀ ਦੇ ਤਹਿਤ ਹੀ ਇਹ ਸਾਰਾ ਕੁਝ ਹੋ ਰਿਹਾ ਸੀ ਕਿ ਹਾਂ ਭਈ ਇੱਕ ਦਬਾਅ ਜਿਹੜਾ ਕਾਂਗਰਸ ਪਾਰਟੀ ਤੇ ਬਣਾਇਆ ਜਾਵੇ। ਪਰ ਜਦੋਂ ਕਿ ਹੁਣ ਉੱਥੇ ਕਾਂਗਰਸ ਪਾਰਟੀ ਇੱਕ ਜ਼ਬਰਦਸਤ ਪੋਜੀਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਹੋ ਸਕਦਾ ਕਿ ਕਾਂਗਰਸ ਪਾਰਟੀ ਹੀ ਹਰਿਆਣੇ ਦੇ ਵਿੱਚ ਜਿਹੜੀ ਸਰਕਾਰ ਬਣਾਉਣ ਵਿੱਚ ਸਫਲ ਹੋ ਜਾਵੇ। ਇਸ ਕਰਕੇ ਹੁਣ Aam Aadmi Party, ਮੈਂ ਲੇਲਕੜੀਆਂ ਸ਼ਬਦ ਵਰਤਾਂਗਾ ਕਿ ਲੇਲਕੜੀਆਂ ਕੱਢਣ ਵਾਸਤੇ ਮਜਬੂਰ ਜਿਹੜੀ ਹੋ ਚੁੱਕੀ ਆ।
ਹੁਣ ਸਮਝੌਤਾ ਇਹਨਾਂ ਨੇ 5 ਤੇ ਵੀ ਕਰ ਲੈਣਾ, ਉਹ ਵੀ ਜੇਕਰ ਕਾਂਗਰਸ ਦੀ ਹਾਈਕਮਾਨ ਮੰਨੀ। ਹਾਲਾਂਕਿ ਇਹ ਤੈਅ ਨਹੀਂ ਆ ਕਿ ਕਾਂਗਰਸ ਹਾਈਕਮਾਨ ਹੁਣ ਇਹਨਾਂ ਨਾਲ ਸਮਝੌਤਾ ਕਰਨ ਦੇ ਮੂਡ 'ਚ ਹੈਗੀ ਆ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਦਿਨਾਂ ਦੇ ਵਿੱਚ ਰਾਘਵ ਚੱਢਾ ਜਾਂ ਹੋਰ ਪਾਰਟੀਆਂ ਵੱਲੋਂ ਬਿਆਨ ਆਏ ਕਿ ਹਾਂ ਭਈ ਉਹ ਪਾਰਟੀਆਂ ਜਿਹੜੀਆਂ ਸਾਨੂੰ ਹੌਲੇ ਵਿੱਚ ਲੈ ਰਹੀਆਂ ਉਹ ਹੌਲੇ 'ਚ ਨਾ ਰਹਿਣ, ਅਸੀਂ ਇੱਕ ਜ਼ਬਰਦਸਤ ਲੜਾਈ ਦੇਣ ਦੇ ਮੂਡ 'ਚ। ਤਾਂ ਉਹ ਸਿੱਧੀ ਧਮਕੀ ਜਿਹੜੀ ਸੀ ਉਹ ਕਾਂਗਰਸ ਪਾਰਟੀ ਨੂੰ ਜਿਹੜੀ ਧਮਕੀ ਦਿੱਤੀ ਸੀ, ਤਾਂ ਮੇਰਾ ਨਹੀਂ ਖਿਆਲ ਕਿ ਇਹੋ ਜਿਹੀ ਬਲੈਕਮੇਲਿੰਗ ਦੇ ਵਿੱਚ ਕਾਂਗਰਸ ਪਾਰਟੀ ਆ। ਜੀ।
ਬਿਲਕੁਲ। ਉਧਰ ਪ੍ਰੈਜ਼ੀਡੀਅਮ ਤੋਂ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਸੀਗੀ, ਉਹਦੇ ਤੋਂ ਅਸਤੀਫੇ bibi jagir kaur ਤੇ ਜਿਹੜੇ ਹੈਗੇ ਨੇ parminder singh dhindsa, ਉਹਨਾਂ ਦੇ ਵੱਲੋਂ ਦਿੱਤੇ ਗਏ ਆ। ਉਹ ਕਹਿੰਦੇ ਕਿ ਅਸੀਂ ਬਤੌਰ ਉਸ ਸਮੇਂ ਦੇ ਅਕਾਲੀ ਮੰਤਰੀ ਦੇ ਤੌਰ ਤੇ ਜਿਹੜੇ ਸਾਨੂੰ ਸੱਦਿਆ ਗਿਆ ਅਕਾਲ ਤਖਤ ਸਾਹਿਬ ਤੇ ਅਸੀਂ ਪੇਸ਼ ਹੋਣਾ, ਤੇ ਅਸੀਂ ਕਹਿੰਦੇ ਆ ਕਿ ਅਸੀਂ ਪ੍ਰੈਜ਼ੀਡੀਅਮ ਤੋਂ ਅਸਤੀਫੇ ਦੇ ਕੇ ਜਾ ਰਹੇ ਹਾਂ, ਨਿਮਾਣੇ ਸਿੱਖ ਵਜੋਂ ਪੇਸ਼ ਹੋ ਕੇ ਜਾ ਰਹੇ ਹਾਂ ਤੇ ਇਸ ਕਰਕੇ ਅਸਤੀਫੇ ਦੇ ਰਹੇ ਹਾਂ। ਉਹਨਾਂ ਨੇ ਵਡਾਲਾ ਸਾਹਿਬ ਨੂੰ ਪੱਤਰ ਲਿਖਿਆ ਤੇ ਕਹਿੰਦੇ ਕਿ ਅਸੀਂ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ ਚਾਹੁੰਦੇ ਹਾਂ। ਹੁਣ ਪ੍ਰੈਜ਼ੀਡੀਅਮ ਦੇ ਮੈਂਬਰ ਹੋਣਾ ਆਪਣੇ ਆਪ ਦੇ ਵਿੱਚ ਕਿੱਡੀ ਕੁ ਵੱਡੀ ਈਗੋ ਹੈ। ਮੈਨੂੰ ਲੱਗਦਾ ਕਿ ਜੇ ਕਿਸੇ ਬੰਦੇ ਨੂੰ ਕਹਿ ਦੋ ਕਿ ਇਹਨਾਂ ਦੀ ਪ੍ਰੈਜ਼ੀਡੀਅਮ ਦਾ ਮੈਂਬਰ ਬਣ ਜਾਓ, ਅਗਲਾ ਕਹਿੰਦਾ ਯਾਰ ਮੈਂ ਕੀ ਬਣ ਕੇ ਲੈਣਾ, ਇਹਨਾਂ ਦੇ ਵਿੱਚ ਹੈ ਕੀ ਹੈ, ਉਹ ਬਣਦਾ ਨਹੀਂ। ਪਰ ਮੈਨੂੰ ਲੱਗਦਾ ਕਿ ਇਹ ਇੱਕ ਚਲਾਕੀ ਹੈ, ਚਲਾਕੀ ਇਸ ਤਰੀਕੇ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ ਤੇ ਪ੍ਰੈਸ਼ਰ ਪਾਇਆ ਜਾਵੇ ਕਿ ਚਲੋ ਅਸੀਂ ਪ੍ਰੈਜ਼ੀਡੀਅਮ ਦੇ ਮੈਂਬਰੀ ਤੋਂ ਅਸਤੀਫੇ ਦੇ ਕੇ ਗਏ ਸੀ ਤੇ ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨਗੀ ਛੱਡਣ। ਹੁਣ ਪ੍ਰੈਜ਼ੀਡੀਅਮ ਤੋਂ ਅਸਤੀਫੇ ਦੇ ਕੇ ਕੀ ਇਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਉਹ ਪਾਇਆ ਜਾ ਸਕਦਾ ਹੈ ਅਸਤੀਫੇ ਦਾ ਜਿਹੜਾ ਉਹ ਜ਼ੋਰ ਜਾਂ ਕਹਿ ਲਓ ਕਿ ਪ੍ਰੈਸ਼ਰ? ਹਾਲਾਂਕਿ ਅਸੀਂ ਨਹੀਂ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ, ਕਿਉਂਕਿ ਜੋ ਹਾਲਾਤ ਨੇ ਮੈਨੂੰ ਲੱਗਦਾ ਕਿ ਦੇਣਾ ਹੀ ਪੈਣਾ। ਪਰ ਦੂਜੇ ਪਾਸੇ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਇਹ ਖੇਡਾਂ ਖੇਡ ਰਹੇ ਆ, ਚਾਲਾਂ ਚਲਾਕੀਆਂ ਇਹ ਕਰ ਰਹੇ ਆ, ਸਤੇ ਸਵਿਤਰੇ ਤਾਂ ਇਹ ਵੀ ਨਹੀਂ, ਦੁੱਧ ਧੋਤੇ ਤਾਂ ਇਹ ਵੀ ਨਹੀਂ। ਇਸ ਤਰੀਕੇ ਦੇ ਨਾਲ ਪਰਮਿੰਦਰ ਢੀਂਡਸੇ ਦੀ ਉਹ ਵੀਡੀਓ ਜਿਹੜੀ ਆਪਾਂ ਸਭ ਨੇ ਦੇਖੀ ਹੈ, ਜਿਹਦੇ ਵਿੱਚ ਪੱਤਰਕਾਰ ਸਵਾਲ ਪੁੱਛਦਾ ਕਿ ਭਾਈ ਤੁਸੀਂ ਡੇਰੇ ਤੇ ਵੋਟ ਮੰਗਣ ਜਾਓਗੇ? ਉਹ ਕਹਿੰਦੇ ਜੀ ਹਾਂ ਬਿਲਕੁਲ ਜਾਵਾਂਗੇ। ਕਿ ਕਹਿੰਦੇ ਕਿ ਮੈਨੂੰ ਲੱਗਦਾ ਕਿ ਡੇਰੇ ਤੇ ਵੋਟ ਮੰਗਣ ਜਾਣ ਤੇ ਕਿਸੇ ਨੂੰ ਕਿੰਤੂ ਪਰੰਤੂ ਹੋਣੀ ਨਹੀਂ ਚਾਹੀਦੀ। ਮਤਲਬ ਇਹ ਜਿਹੜੀ ਸੜੀ ਜੀ ਪ੍ਰੈਜ਼ੀਡੀਅਮ ਦੇ ਇਹ, ਚਲੋ ਕੀ ਹੁਣ ਮੈਂ ਕਹਿਣਾ, ਕਿਉਂਕਿ ਚਲੋ ਆਪਾਂ ਰਹਿ ਨਹੀਂ ਹੁੰਦਾ ਕਹੇ ਬਿਨਾਂ, ਇਹ ਪ੍ਰੈਜ਼ੀਡੀਅਮ ਤੋਂ ਮੈਂਬਰੀ ਤੋਂ ਅਸਤੀਫਾ ਦੇ ਕੇ ਹੁਣ ਇਸ ਤਰੀਕੇ ਦੇ ਲੋਕਾਂ ਦੇ ਵਿੱਚ ਸੱਚੇ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਇਸ ਤਰੀਕੇ ਦੇ ਨਾਲ ਬਰੀ ਨਹੀਂ ਹੋਇਆ ਜਾਣਾ, ਸੰਗਤ ਨੇ ਇਸ ਤਰੀਕੇ ਨਾਲ ਬਰੀ ਨਹੀਂ ਕਰਨਾ।
ਸੁਖਵਿੰਦਰ ਜੀ, ਤੁਸੀਂ ਪ੍ਰੈਜ਼ੀਡੀਅਮ ਦੀ ਗੱਲ ਕਰ ਰਹੇ ਜੀ, ਮੈਂ ਜਾਂ ਤੁਸੀਂ ਜਾਂ ਪੱਤਰਕਾਰੀ ਨਾਲ ਜੁੜਿਆ ਭਾਈਚਾਰਾ ਪ੍ਰੈਜ਼ੀਡੀਅਮ ਦੇ ਨਾਮ ਨੂੰ ਜਾਣਦਾ ਹੋਵੇਗਾ। ਜੇ ਕਿਸੇ ਆਮ ਵਿਅਕਤੀ ਨੂੰ ਪੁੱਛ ਲਓ ਕਿ ਇਹ ਪ੍ਰੈਜ਼ੀਡੀਅਮ ਕੀ, ਉਸ ਨੂੰ ਪ੍ਰੈਜ਼ੀਡੀਅਮ ਦਾ ਹੀ ਨਹੀਂ ਪਤਾ ਕਿ ਪ੍ਰੈਜ਼ੀਡੀਅਮ ਹੈ ਕੀ। ਇਹ ਤਾਂ ਕੇਵਲ ਉਹਨਾਂ ਲੋਕਾਂ ਨੂੰ ਪਤਾ ਕਿ ਜਿਹੜੇ ਇਸ ਸਾਰੇ ਸਿਨੈਰੀਓ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੁੜੇ ਆ। ਹੁਣ bibi jagir kaur ਹੋਣੀ ਜਾਂ parminder singh dhindsa, ਇਹ ਪ੍ਰੈਜ਼ੀਡੀਅਮ ਦੇ ਉਹ ਮੁੱਖ ਸਲਾਹਕਾਰ ਦੇ ਉਹ ਮੈਂਬਰ ਦੇ ਜੇਕਰ ਅਸਤੀਫਾ ਦੇਤਾ ਤੇ ਅਸਤੀਫਾ ਦਿੱਤਾ ਕਿਹਨੂੰ? ਗੁਰਪ੍ਰਤਾਪ ਸਿੰਘ ਵਡਾਲੇ ਨੂੰ। ਉਹ ਕੌਣ ਆ ਜੀ? ਉਹ ਕਨਵੀਨਰ ਆ। ਇਹ ਮਤਲਬ ਹੋ ਕੀ ਰਿਹਾ? ਠੀਕ ਆ, ਅਸਤੀਫਾ ਤੁਹਾਡੇ ਦੇਤਾ, ਇਹਦਾ ਅਸਤੀਫਾ ਦੇਣ ਦੇ ਨਾਲ ਤਾਂ ਨਾ bibi jagir kaur ਦੀਆਂ ਕੋਈ ਫੀਤੀਆਂ ਲੱਥ ਜਾਣੀਆਂ, ਤਾਂ ਨਾ parminder singh dhindsa ਦੀਆਂ ਫੀਤੀਆਂ ਲੱਥ ਜਾਣੀਆਂ, ਤਾਂ ਨਾ ਹੀ ਲੱਗ ਜਾਣੀਆਂ ਕਿ ਹਾਂ ਵੀ ਇਹ ਸੱਚੇ ਸੁੱਚੇ ਸਿੱਖ ਨੇ ਤੇ ਇਹਨੇ ਨਿਮਾਣੇ ਸਿੱਖ ਬਣ ਗਏ, ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਰਹੇ ਨੇ। ਅੱਜ ਜੇਕਰ ਤੁਸੀਂ ਇਹਨਾਂ ਅਹੁਦੇ ਅਖੌਤੀ ਅਹੁਦੇ ਜਿਹਨੂੰ ਨਾਮ ਨਿਹਾਦ ਅਹੁਦੇ ਤੋਂ ਜੇਕਰ ਤੁਸੀਂ ਅਸਤੀਫਾ ਦੇ ਕੇ ਅਕਾਲ ਤਖਤ ਤੇ ਪੇਸ਼ ਹੁੰਦੇ ਸੀ, ਚੰਗੀ ਗੱਲ ਤਾਂ ਫਿਰ ਇਹ ਸੀ ਕਿ ਜਦੋਂ ਸੁਖਬੀਰ ਸਿੰਘ ਬਾਦਲ ਆਪਣੀਆਂ ਮਨ ਦੀਆਂ ਮਰਜ਼ੀਆਂ ਕਰ ਰਿਹਾ ਸੀ, ਉਦੋਂ ਆਣ ਕੇ ਤੁਸੀਂ ਬਿਆਨ ਦਿੰਦੇ, ਉਦੋਂ ਆਣ ਕੇ ਸਾਹਮਣੇ ਆਉਂਦੇ। ਉਦੋਂ ਤਾਂ ਤੁਸੀਂ ਸਾਰੇ ਬੀਬੇ ਕਬੂਤਰ ਬਣ ਕੇ ਸਭ ਜੁੜੇ ਰਹੇ ਉਹਦੇ ਨਾਲ ਕਿ ਹਾਂ ਵੀ ਜੋ ਪ੍ਰਧਾਨ ਜੀ ਕਹਿਣਗੇ, ਪ੍ਰਧਾਨ ਹੁਣੀ ਠੀਕ ਕਹਿਣਗੇ। ਇਹੋ bibi jagir kaur ਆ ਕਿ ਜਦੋਂ ਸੁਖਬੀਰ ਸਿੰਘ ਬਾਦਲ ਇੱਕ ਮੀਟਿੰਗ ਦੇ ਵਿੱਚ ਜਦੋਂ ਅਸਤੀਫਾ ਲੱਗੇ ਦੇਣ ਕਿ ਮੇਰੇ ਕੋਲ ਅਸਤੀਫਾ ਲੈ ਲਓ, ਅਸਤੀਫਾ ਲੈ ਲਓ, ਤਾਂ ਉਹ ਰੋ ਪਏ ਕਹਿੰਦੇ ਤੇ bibi jagir kaur ਨੇ ਲਿਆ ਕੇ ਪਾਣੀ ਜਿਹੜਾ ਪਿਆਇਆ ਸੀ। ਇਹ ਸਮੇਂ ਦੀਆਂ ਸਿੱਧੂ ਸਾਹਿਬ ਸਾਰੀਆਂ ਖੇਡਾਂ ਹੁੰਦੀਆਂ ਨੇ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੀ ਦਿਨ ਉਹ ਨਹੀਂ ਰਹੇ ਤੇ ਨਾ ਦਿਨ ਇਹਨਾਂ ਦੇ ਉਹ ਰਹੇ ਨੇ। ਇਸ ਕਰਕੇ ਇਹ ਜਿਹੜੀਆਂ ਚਲਾਕੀਆਂ ਨੇ ਇਹ ਖੇਡੀਆਂ ਜਾ ਰਹੀਆਂ। ਜਿਹੜੇ ਹਾਰੇ ਹੋਏ ਲੋਕ ਜਿਹੜੇ ਹੁੰਦੇ ਨੇ ਫਿਰ ਇਹੋ ਜਿਹੀਆਂ ਚਲਾਕੀਆਂ ਤੇ ਆ ਜਾਂਦੇ ਆ। ਲੋੜ ਤਾਂ ਉਹ ਸੀ ਉਦੋਂ ਕਿ ਜਦੋਂ ਵਾਕਿਆ ਇਹ ਕੁਝ ਹੋ ਰਿਹਾ ਸੀ ਉਦੋਂ ਤੁਸੀਂ ਨਿੱਤਰਦੇ, ਉਦੋਂ ਨਿੱਤਰ ਕੇ ਸਾਹਮਣੇ ਆਉਂਦੇ। ਹੁਣ ਤੁਸੀਂ ਕਹਿ ਰਹੇ ਕਿ ਉਦੋਂ ਸਾਡੀ ਮਜਬੂਰੀ ਸੀ ਕਿ ਅਸੀਂ ਕੁਝ ਕਹਿ ਨਹੀਂ ਸਕੇ, ਸਾਡੀ ਸੁਣੀ ਨਹੀਂ। ਤੇ ਜੇ ਤੁਹਾਡੀ ਉਦੋਂ ਨਹੀਂ ਸੁਣੀ ਤਾਂ ਠੀਕ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਤੁਹਾਡੀ ਸੁਣ ਲੈਣਗੇ, ਪਰ ਕੀ ਸੰਗਤ ਤੁਹਾਡੀ ਹੁਣ ਸੁਣੂਗੀ? ਵੱਡਾ ਪ੍ਰਸ਼ਨ ਇਹ ਆ। ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਮਾਫ ਕੀਤਾ ਜਾ ਸਕਦਾ, ਸਜ਼ਾ ਲਾਈ ਜਾ ਸਕਦੀ ਹੈ, ਚਾਹੇ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਹੋਵੇ, ਚਾਹੇ bibi jagir kaur ਹੋਵੇ, ਸੁੱਚਾ ਸਿੰਘ ਲੰਗਾਹ, ਕੋਈ ਵੀ ਹੋਵੇ, ਅਕਾਲ ਤਖਤ ਸਾਹਿਬ ਵੱਲੋਂ ਸਲਾਹ ਲਾਈ ਜਾ ਸਕਦੀ ਆ। ਪਰ ਸਭ ਤੋਂ ਵੱਡਾ ਫੈਸਲਾ ਸਿੱਧੂ ਸਾਹਿਬ ਉਹ ਸੰਗਤ ਦਾ, ਇਹ ਸੰਗਤ ਮਾਫ ਕਰੂਗੀ? ਪ੍ਰਸ਼ਨ ਤਾਂ ਆਪਣੇ ਆਪ ਵਿੱਚ ਇਹ ਆ। ਅਕਾਲ ਤਖਤ ਸਾਹਿਬ ਦੇ ਉੱਤੇ ਜਿਸ ਤਰੀਕੇ ਨਾਲ ਇਹ ਮੌਜੂਦਾ ਬਾਗੀ ਤੇ ਇਹ ਧੜੇ ਜਿਹੜੇ ਸੁਧਾਰ ਲਹਿਰ ਵਾਲੇ ਪੇਸ਼ ਹੋ ਰਹੇ ਨੇ, ਕੇਵਲ ਤੇ ਕੇਵਲ ਸੱਤਾ ਦੇ ਉੱਤੇ ਪ੍ਰਾਪਤੀ ਦੇ ਵਾਸਤੇ ਹੀ ਜਾ ਰਹੇ ਨੇ। ਤੇ ਜੇ ਵਾਕਿਆ ਹੀ ਇਹਨਾਂ ਵਾਸਤੇ ਇਹਨਾਂ ਦੇ ਦਿਲਾਂ ਦੇ ਵਿੱਚ ਕਿਤੇ ਪੰਥ ਦੇ ਪ੍ਰਤੀ ਜਾਂ ਕੌਮ ਦੇ ਪ੍ਰਤੀ ਦਰਦ ਹੁੰਦਾ ਤਾਂ ਸਿੱਧੂ ਸਾਹਿਬ ਫਿਰ ਇਹ ਦਰਦ 2017 ਚ ਵੀ ਜਾਗ ਸਕਦਾ ਸੀ, 2015 ਚ ਜਾਂ 16 ਚ ਜਦੋਂ ਇਹ ਘਟਨਾਵਾਂ ਹੋਈਆਂ ਉਦੋਂ ਵੀ ਵਾਪਰ ਸਕਦਾ ਸੀ। ਪਰ ਇਹ ਦਰਦ ਜਾਗਿਆ ਕਿਉਂ, ਕਦੋਂ? ਕਿ ਜਦੋਂ ਹੁਣ 10 ਸਾਲ ਹੋ ਚੱਲੇ ਨੇ ਅਕਾਲੀ ਦਲ ਨੂੰ ਬਾਹਰ ਹੋਇਆ ਸੱਤਾ ਤੋਂ ਬਾਹਰ, ਤੇ ਅਕਾਲੀ ਦਲ ਆਪਣੀ ਹੋਂਦ ਦੀ ਜਿਹੜੀ ਲੜਾਈ ਆ ਲੜ ਰਿਹਾ। ਤਾਂ ਇਸ ਵੇਲੇ ਜੇਕਰ ਦਰਦ ਜਾਗ ਪਿਆ ਤਾਂ ਠੀਕ ਆ, ਪਰ ਵੱਡਾ ਪ੍ਰਸ਼ਨ ਇਹ ਹੈ ਸਿੱਧੂ ਸਾਹਿਬ, ਅਕਾਲ ਤਖਤ ਸਾਹਿਬ ਤਾਂ ਚਲੋ ਗੁਰੂ ਤਾਂ ਬਖਸ਼ਣਹਾਰ ਆ, ਗੁਰੂ ਤਾਂ ਮਾਫ ਸਾਰਿਆਂ ਨੂੰ ਕਰ ਦੇਣਾ, ਤੁਸੀਂ ਮਾਫੀ ਮੰਗੋ ਨਾ ਮੰਗੋ, ਗੁਰੂ ਸਾਹਿਬ ਨੇ ਤੇ ਦਿਆਲਤਾ, ਗੁਰੂ ਸਾਹਿਬ ਨੇ ਤਾਂ ਮਾਫ ਕਰਨਾ ਹੀ ਕਰਨਾ, ਉਹਨਾਂ ਨੇ ਕਰ ਦੇਣਾ। ਪਰ ਕੀ ਸੰਗਤ ਮਾਫ ਕਰੂਗੀ? ਵੱਡਾ ਪ੍ਰਸ਼ਨ ਇਹ ਆ। ਤੇ ਸ਼ਾਇਦ ਇਸ ਗੱਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਵੀ ਜਾਣਦੇ ਆ ਤੇ ਦੂਜੇ ਪਾਸੇ ਇਸ ਸੁਧਾਰ ਲਹਿਰ ਵਾਲੇ ਵੀ ਜਾਣਦੇ ਆ, ਜਿਹੜੇ ਫਿਰ ਵੱਖ-ਵੱਖ, ਮੈਂ ਤਾਂ ਡਰਾਮੇ ਕਹਾਂਗਾ, ਜਿਹੜੇ ਵੱਖ-ਵੱਖ ਡਰਾਮੇ ਕਰਦੇ ਪਏ ਆ ਕਿ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਡਰਾਮੇ ਕਰਕੇ ਅਸੀਂ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਸਥਾਨ ਜਿਹੜਾ ਬਣਾ ਲਈਏ। ਪਰ ਸਿੱਧੂ ਸਾਹਿਬ ਜਿਸ ਤਰ੍ਹਾਂ ਕਹਿੰਦੇ ਨਾ ਕਿ ਆਵਾਜ਼ੇ ਕੌਮ, ਆਵਾਜ਼ੇ ਖਲਕਤ, ਆਵਾਜ਼ੇ ਖੁਦਾ, ਉਹ ਹੁੰਦਾ। ਅਜੇ ਤੱਕ ਸੰਗਤ ਦੇ ਮਨ ਦੇ ਵਿੱਚ ਕਿਸੇ ਵੀ ਕਿਸਮ ਦਾ ਸਾਰੇ ਅਕਾਲੀਆਂ ਦੇ ਪ੍ਰਤੀ ਕੋਈ ਵੀ ਅਜੇ ਬਦਲਾਵਾ, ਕੋਈ ਫੈਸਲਾ ਜਾਂ ਕੋਈ ਬਦਲਾਵੀ ਸੋਚ ਜਿਹੜੀ ਆ ਅਜੇ ਨਜ਼ਰ ਨਹੀਂ ਜੇ ਆ ਰਹੀ। ਲੋਕ ਅਜੇ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੇ ਨਜ਼ਰਾਂ ਟਿਕਾ ਕੇ ਬੈਠੇ ਆ ਕਿ ਹਾਂ ਵੀ ਉਹਨਾਂ ਦਾ ਫੈਸਲਾ ਕੀ ਆਉਂਦਾ, ਸੰਗਤ ਦਾ ਫੈਸਲਾ ਸਿੱਧੂ ਸਾਹਿਬ ਬਾਅਦ ਚ ਆਵੇਗਾ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਵਾਪਰਦਾ।